ਧੂਣੀ ਦੇ
ਦੇਖ ਰਹੇ ਆ ਚਾਚੇ, ਕਿੰਨਾ ਹੋ ਗਿਆ ਫਿਰ ਗੰਨਾ?
ਕਿਆ ਗੰਨਾ ਮੈਂ ਛੱਤ ਹਾਰ ਗਿਆ ਭਾਈ,
ਹਾਰ ਗਿਆ, ਸ਼ੁਕਰ
ਜਿੱਤਿਆ ਕੌਣ?
ਜਿੱਤਿਆ ਗੱਗਾ।
ਹੂੰ ਇਹਨੂੰ ਰਾਈ ਗਿਆ, ਫਿਰ ਮੈਨੂੰ ਰਾਈ ਗਿਆ ਬੰਦਾ ਹੀ ਅੱਜ ਇਹਨੂੰ ਹੁਣ ਟੱਕਰਿਆ ਉਹ।
ਸਾਰੇ ਹੁਣ ਟੱਕਰੇ ਅਸਲੀ ਹੈ।
ਹਾਂ, ਕੋਈ ਨਹੀਂ ਚਾਚੇ, ਜਿੱਤ
ਨਹੀਂ ਤੇ ਇਹ ਜਿੱਤ ਹਾਰ ਕੋਈ ਮਾੜੀ ਮੋਟੀ ਤਾਂ ਕੁਛ ਨਹੀਂ ਹੁੰਦਾ, ਉਹਨੂੰ ਜਿੱਤ ਹਾਰ ਨਹੀਂ ਕਹਿੰਦੇ।
ਪਰ ਚਾਚੇ ਦਾ
ਜਿਹੜੀ ਪੰਜ ਚਾਰ ਵੋਟਾਂ ਨਾਲ ਹੋਵੇ, ਪੰਜ ਸੌ ਦੇ ਸੌ ਡੇਢ ਸੌ ਵੋਟ ਨਾਲ।
ਪੰਜ ਸਾਲ ਹਾਰਿਆ ਵੀ ਰਹਿੰਦਾ ਬੰਦਾ ਉਹ ਚ ਇੱਕ ਵੋਟ ਨਾਲੇ ਹਾਰੇ।
ਹਾਂ ਹਾਂ
ਅੱਛਾ ਹਾਂ, ਪਰ ਚਾਚੇ ਦੀ ਭਾਈ ਜਿੱਤ ਨਾਲੋਂ ਜ਼ਿਆਦਾ ਜਿਹੜੀ
ਆਹੋ ਆਹੋ, ਜਿਹੜੀ ਗੈਸ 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 ਸਹੀ ਹੋਦਾ ਮੇਰਾ ਫਿਰ ਇਹ ਤਾਂ ਕਹਿੰਦੇ ਇੱਕ ਸੌ ਵੀਹ ਕੁਇੰਟਲ ਨਾਲ ਆਏ ਹੋ ਜਾਣਾ, ਮੈਂ ਇੱਥੇ ਹੀ ਹੋਣਾ ਗੰਨੇ ਨੂੰ ਜਾਂ ਪੰਜ ਦਸ ਕੁਇੰਟਲ।
ਗੱਗੇ ਡੈਡੀ ਦਾ ਫਿਰ ਬਹੁਤ।
ਸਤਿ ਸ੍ਰੀ ਅਕਾਲ ਜੀ। ਹੋਰ ਭਾਈ ਵੇਜੇ ਆਲੂ
ਆਲੂ ਵਿਕੇ ਨਹੀਂ ਆ, ਮੰਡੀ 'ਚ ਪਏ ਆ।
ਸਾਰੇ ਉੱਥੇ ਤਾਰੇ ਹੁੰਦੇ
ਹੂੰ, ਤਾਰਿਆ ਵਿਕੂਗੇ ਤਾਂ ਹੀ ਵਿਕੂਗੇ ਤਾਂ।
ਹਾਂ
ਆਇਆ ਨਹੀਂ ਕੋਈ ਲੈਣ ਆਲੂ, ਤੇ ਮੈਂ ਰੱਖਿਆ, ਮੈਂ ਕਿਹਾ ਉਹ ਲੈ ਕੇ ਆਊਗਾ ਸਵੇਰ ਨੂੰ।
ਹਾਂ
ਗੱਡੀ ਵਗੈਰਾ ਮਾਰਿਆ ਇੱਕ ਵਾਰ।
ਨਾ ਨਾ ਠੀਕ ਆ, ਤਾਰਿਆਂ ਦੇ ਸਾਰੇ ਹੀ ਠੀਕ ਆ।
ਹਾਂ, ਤਾਂ ਜਾਂਦੇ ਸਾਡੇ
ਹੁਣ ਟਰੇਲਾ ਤਾਂ ਖਾਲੀ ਹੋਇਆ।
ਦਸ ਪੰਦਰਾਂ ਦਾ ਆਹੀ ਲੈ ਗਿਆ ਬੋਰੀਆਂ।
ਕੌਣ? ਅੱਛਾ ਲੱਖੀ ਰਹੀ, ਲੱਖੀ ਰਹੀ ਲਗੇ ਹੈ।
ਦੁਕਾਨ ਦੁਕਾਨ ਵਾਲਾ। ਹੂੰ, ਰੱਖੀ ਲੈ ਗਏ।
ਵਧੀਆ ਆ ਵੀ ਲਗੇਟ ਧਰਤਾ ਅੱਜ ਭਾਈ। ਆ ਤਾਂ ਸਾਡੇ ਪਾਈਪਾਂ ਹੀ ਖੋ ਗਈਆਂ ਸਵੇਰੋਂ।
ਕਿਰਪਾ ਹੋ ਗਈਆਂ।
ਹੋਰ ਮੈਂ ਤਾਂ ਹੋ ਗਿਆ ਬਾਜਾ ਉੱਥੇ ਉੱਪਰ।
ਕਿੱਥੇ ਤੇ? ਹੂੰ
ਤੂੰ ਟੋਲ ਤਾਂ ਤੂੜੀ 'ਤੇ ਰੱਖਦੀਆਂ ਪਾਈਪਾਂ ਇਹ। ਮੈਂ ਭਈਆਂ ਤੇ ਕਿਆ ਕਰਿਆ ਨਾ, ਤੂੜੀ ਦੇ ਉੱਪਰ ਰਖਾਤੀ ਆ ਪਿਛਲੇ ਪਾਸੇ ਜਿੱਧਰੋਂ ਮੋਗੇ ਰੱਖੇ ਪਏ ਆ। ਉਹ ਸਾਲੇ ਭਈਆਂ ਨੇ ਕਿਆ ਕਰਿਆ, ਚੱਕ ਕੇ ਸਾਲੇ ਨੇ ਗੱਭੇ ਦੱਬਤੀਆਂ ਹੇਠਾਂ। ਇੰਨੇ ਨਹੀਂ ਤੂੜੀ ਪੱਟੀ, ਮੈਂ ਤਾਂ ਪੈਪਾਂ ਜਾਂ ਮੇਰਾ ਖੂਬ ਚੱਕੇ ਲਿਆ ਖਬਰੇ। ਬਹੁਤ ਔਖੇ ਪੈਪਾਂ ਟੋਲੀ। ਉਧਰ ਸੋਨੀ ਕੋ ਕਹਿ ਤਾਂ ਮੈਂ ਆ ਜਾ ਗੇਟ ਬਣਾਉਣ ਤੂੰ। ਮੈਂ ਕਿਹਾ ਮੈਂ ਪੈਪਾਂ ਤਾਰਦਾ ਉੱਥੇ ਪੈਪਾਂ ਲੱਜਣ।
ਹੂੰ
ਮੈਂ ਦਲਵੀਰ ਨਾਲ ਮਸੀਂ ਟੋਲੀਆਂ ਭਾਈ, ਦਮ ਟੁੱਟ ਗਿਆ ਸਾਡਾ। ਇਹ ਇੰਨੀ ਤੂੜੀ ਪੱਟਣੀ ਪਈ ਆ। ਹਾਂ ਕਿਆ ਕਹਿੰਦੇ ਉਹਨੇ ਚੱਕ ਕੇ ਗੱਭੇ ਰੱਖੇ ਜਿੱਥੇ ਮੈਂ ਰਖਾਈਆਂ ਨੇ ਉੱਥੇ ਹੈ ਇੰਨਾ। ਮੈਂ ਉਹ ਚੱਕੇ ਲਈ ਗਿਆ ਖਬਰੇ। ਮੈਂ ਹੁਣ ਤਸੱਲੀ ਕਰ ਲਈ, ਫਿਰ ਵਾਢਾ ਧਰ ਲਿਆ, ਗੱਭੇ ਰੱਖ ਕੇ ਆਏ ਇੰਨਾ ਡੂੰਘਾ ਪੰਜੀ ਨਾਲ ਇੱਧਰ ਨੂੰ ਇੱਧਰ ਨੂੰ ਉੱਪਰ ਲਿਆ ਟੀਨਾ ਵੱਜਣ ਸਿਰ 'ਚ।
ਹੂੰ
ਪਾ ਕੱਢ ਕੇ ਛੱਡਿਆ ਫਿਰ ਮੈਂ ਮੈਂ ਕਿਹਾ ਟੋਲ ਲੈਣ ਹੁਣ ਤਸੱਲੀ ਕਰ ਲੈਂਦੇ ਮੈਂ ਇੱਕ ਵਾਰੀ, ਨਹੀਂ ਫਿਰ ਸਾਨੂੰ ਸਾਰੀਆਂ ਨਵੀਆਂ ਚੱਕ ਕੇ ਲਿਆਉਣੀਆਂ ਪੈਣੀਆਂ ਇਹ। ਹੁਣ ਕੁਛ ਲੋਹਾ ਲਿਆਂਦਾ ਆਹ, ਕੁਛ ਆਪਣਾ ਤਾਂ ਗੇਟ ਬਣਵਾ ਦੇਣਾ, ਠੀਕ ਨਹੀਂ ਬਣ ਜਾਣਾ ਹੁਣ। ਆ ਤਾਂ ਥੋੜਾ ਲੇਟ ਹੋ ਗਿਆ, ਨਹੀਂ ਤਾਂ ਖਿੱਚਦਾ ਤਾਂ ਕੰਮ ਹੀ ਨੇ। ਇੱਕ ਕੰਮ ਹੋਰ ਪਾਸੇ ਧਰਿਆ ਵਾ ਇਹਨੇ, ਉੱਥੇ ਗਿਆ ਵਾ ਤਾਂ ਬੰਦੇ ਮਾਲਾ ਬਾੜੇ ਸਲਾਉਰੇ ਕਿ ਬੰਦੇ ਮਾਲਾ ਜਾਂ ਬਾੜੇ ਸਲਾਉਰੇ। ਠੀਕ ਹੈ। ਮੈਂ ਵੀ ਹੁਣ ਗੋਹਾ ਚੱਕਣ ਲੱਗਿਆ ਤਾਂ ਜੇ ਕੱਖ ਵੱਢਣੇ ਆ, ਮੈਂ ਚੱਕ ਕੇ ਗੋਹਾ ਛੱਡ ਦਵਾਂ, ਠੀਕ ਨਹੀਂ। ਸਵੇਰ ਦਾ ਵੀ ਤਾਂ ਚੱਕਿਆ, ਹੁਣ ਸੱਤ ਅੱਠ ਟੋਕਰੀਆਂ ਹੋਈ ਪਈਆਂ ਟਾਈਮ ਤੇ। ਆਹ ਨੇੜੇ ਆ ਕੰਮ ਬਾਈ, ਇੰਨੀ ਕੁ ਬਾਹਟ ਆ, ਦਰਵਾਜ਼ੇ ਤਾਂ ਆਇਓ ਨਿਕਲਣਾ।
ਇੰਨੇ ਕੇ ਬਾਟ ਆ।
ਜੇ ਦੂਰ ਹੋਵੇ ਫੇਰ ਕਿੱਥੇ। ਇਹ ਸਰ ਲਿਆ ਕੰਮ ਜੇ ਦੂਰ ਹੋਵੇ।
ਉਹ ਵਧੀਆ ਯਾਰ, ਆਪ ਠੀਕ ਹੈ। ਜੇ ਹੁਣ ਚੱਕਣ ਚੱਕਣੇ ਵਾਲੇ ਨੂੰ ਲਾਲਾ ਕੋਈ ਨਹੀਂ ਚੱਕਣ ਆਉਂਦਾ ਹੈਗਾ। ਦੋ ਦੋ ਤਿੰਨ ਤਿੰਨ ਦਿਨ ਦਾ ਇਕੱਠਾ ਚੱਕ ਦੇ ਕਰਕੇ ਫਿਰ ਗੱਲ ਨਹੀਂ ਬਣਦੀ ਉੱਪਣਾ। ਹੁਣ ਆਪਾਂ ਸਾਂਝੇ ਸਵੇਰੇ ਚੱਕ ਦੀ ਗੱਲ। ਕੱਲ੍ਹ ਨੂੰ ਕਰ ਦੇਣਾ ਫਿਰ ਇਹ ਪ੍ਰੋਜੈਕਟ। ਸੁੱਖਾ ਵੀ ਇੱਥੇ ਹੀ ਲੱਗਿਆ ਵਾ ਗੁਰਦੁਆਰੇ 'ਚ, ਉਹਨੇ ਵੀ ਹੋਰ ਪਾਸੇ ਜਾਣਾ, ਕਹਿੰਦਾ ਕਰ ਲਓ ਕਰ ਲਓ ਫਟਾਫਟ, ਕਹਿੰਦਾ ਫਿੱਟੇ ਕਰਕੇ ਜਾਊਂਗਾ ਮੈਂ। ਫਸ ਵੀ ਤਾਂ ਮਿਲ ਚ ਹੁਣ ਤੜਕੇ ਲੱਗ ਗਿਆ ਤਾਂ ਤੜਕੇ ਹੀ ਲੱਗ ਗਿਆ ਤਾਂ ਚਾਰ ਵਜੇ।
ਮਿਸ ਕਾਲ ਆਈ ਸੀ ਉਹਦੀ।
ਤੈਨੂੰ ਕਦ ਹੁਣ
ਹਾਂ, ਦੁਪਹਿਰੇ ਆਈ ਵੀ ਸੀ, ਮੈਂ ਸੁੱਤਾ ਪਿਆ ਮੈਂ ਬਾਅਦ ਚ ਦੇਖੀ ਆ।
ਪਤਾ ਨਹੀਂ ਕਾਹਤੇ ਕਰਦਾ ਹੋਣਾ, ਊਂ ਕਰਦਾ ਹੋਣਾ, ਊਂ ਕਰਦਾ ਹੋਣਾ।
ਕਰਦਾ ਫੋਨ ਹਟ ਜਾ।
ਕਹਿੰਦਾ ਸ਼ਾਮ ਸਿੰਘ ਖਾਲੀ ਹੋਊਗਾ ਨੇ ਦਸ ਗਿਆਰਾਂ ਵਜੇ, ਦਸ ਕੁ ਵਜੇ ਨੇ, ਕਹਿੰਦਾ ਨੌ ਅੱਠ ਅੱਠ ਵਜੇ ਕਹਿੰਦਾ, ਨੌ ਦਸ ਤਾਂ ਵੱਜੇ ਜਾਂਦੇ ਆ। ਅੱਠ ਵਜੇ ਕਹਿੰਦਾ ਖਾਲੀ ਹੋ ਜਾਊਗਾ। ਵੀਹ ਪੱਚੀ ਟਰੇਲੀ, ਵੀਹ ਕੁ ਟਰੇਲੀਆਂ ਮੂਹਰੇ ਕਹਿੰਦਾ, ਅਠਾਰਾਂ ਅਠਾਰਾਂ ਟਰੇਲੀਆਂ।
ਅੱਛਾ,
ਫਿਰ ਰੇਹੜੀ ਵੀ ਹੈਗੀ ਐ, ਅਠਾਰਾਂ ਨਾਲ ਰੇਹੜੀ ਵੀ ਚੱਲਣੀ ਨਾਲ। ਹੁਣ ਸ਼ਰਤ ਤਾਂ ਦੇਖਦੇ ਕਿਆ ਬਣਦਾ, ਲੱਗ ਜਾਣਾ ਤਿੰਨ ਚਾਰ ਘੰਟੇ ਦੀ ਉਡੀਕ ਹੈ। ਸ਼ਰਤ ਜਾ ਬੜੀ ਕੱਲ ਪਰ ਹੁਣ ਕੱਲ ਪਰ ਜਾਊਗੀ ਹੁਣ ਰਾਤ ਨੂੰ ਜੇ ਨੌ ਦਸ ਵਜੇ ਆਉਣਾ ਇਹਨੇ।
ਕੱਲ ਭਜਾਓਗੇ।
ਜੇ ਸੱਚ ਨੇ ਵਜਨ ਕਰ ਕਰਾ ਕੇ ਉਹਨੇ ਦੱਸਤਾ ਵੀ ਇੰਨਾ ਹੋ ਗਿਆ, ਫੇਰ ਕੁਛ ਕਹਿਣਾ ਹੈ ਕਿ ਨਹੀਂ?
ਹੂੰ,
ਨਹੀਂ ਤਾਂ ਕੱਲ ਵਜਾ ਬਈ,
ਚੱਲ ਦੇਖਦੇ ਹਾਂ।
ਦੇਖਦੇ ਕਿਆ ਬਣਦਾ। ਜੂੜਾ ਵਾੜ ਘੋੜੀ ਤੇ ਸਵਾਰ ਸਵਾਰ ਹੋ ਗਿਆ,
ਫਰਾਰ ਹੋ ਗਿਆ।
ਫਰਾਰ ਨਹੀਂ ਸਵਾਰ ਹੋ ਗਿਆ, ਉਹ ਫਰਾਰ ਹੋ ਗਿਆ।
ਇਹ ਤਾਂ ਫਰਾਰ ਹੀ ਹੋਊਗਾ।
ਮੈਂ ਕਹਿੰਦਾ ਮੈਂ ਕਹਿੰਦਾ ਸਵਾਰ ਹੈ ਕੋਈ ਫਰਾਰ ਹੈ, ਪਤਾ ਕੁਝ ਨਹੀਂ। ਮੈਂ ਜੂੜਾ ਵਾੜ ਆ ਗਿਆ ਮੁੰਡਾ ਸਰਦਾਰਾਂ ਦਾ, ਹੈਂ ਮੁੰਡਾ ਸਰਦਾਰਾਂ ਦਾ।
ਕੁੰਡੀਆਂ ਮੁੱਛਾਂ ਵਾਲੇ ਆ ਗਏ, ਕੁੰਡੀਆਂ ਮੁੱਛਾਂ ਵਾਲੇ ਆ ਗਏ।
ਇੱਧਰ ਬਾੜ ਲਾ ਗੰਨੇ ਜੀ ਨੂੰ।
ਕਰ ਜਾ ਓਏ। ਹਾਲ
ਡਰਦਾ ਉਹ ਕਿੰਨਾ ਹੋ ਗਿਆ ਕਿੰਨਾ?
ਸੌ ਦਸ ਹੋ ਗਿਆ ਤਾਂ ਦੋ ਕੁ ਵਾਰ।
ਹੈਂ, ਇਹ ਤਾਂ ਸੋਹਣਾ ਹੋ ਗਿਆ।
ਇੱਕ ਸੌ ਦਸ ਹੋਰ ਆ ਬਚ ਗਿਆ। ਆਏ ਆ ਜਿਹੜੀ ਤੇਰੀ ਫਾਂਟ ਤੀ ਆ ਬੀਜੜ ਦਾ ਆ ਮੁੰਡਾ ਹੈ ਸਾਰਾ।
ਤੀਹ ਪੈਂਤੀ ਕੁਆਂਟਲ ਹੋਰ ਹੈ। ਹਾਂ ਆਹਾ, ਬੀਜਣ ਨੇ ਕੰਮ ਚੱਕਿਆ ਹੋਣਾ।
ਹਾਂ ਬੀਜਾ ਵਜਨ ਇਹ ਬਹੁਤ ਆ, ਭਾਈਆਂ ਦੀ ਬੱਸ ਕਰਾਤੀ ਸਾਲੀ।
ਆਹੋ ਫਿਰ ਹੂੰ
ਬਾਹਰ ਨੂੰ ਖੁੱਲੇ ਬਾਣ ਚ ਹੁਣ ਇੱਧਰ ਨੂੰ, ਬਾਹਰ ਦੇ ਇੱਧਰ ਨੂੰ।
ਹੈਂ ਫਿਰ ਆਦਤ ਪੈ ਜਾਣੀ ਬਾਈ, ਦਸ ਤਰੀਕ ਨੂੰ ਦੌੜਨਾ ਆਈ ਮੁੜਨਾ ਫਿਰ। ਫਿਰ ਤੁਸੀਂ ਕਹਿਣਾ ਪੱਗਾ ਖੋਲ ਤੇ ਗੇਰ ਤਾਂ ਪੱਗਾ।
ਆਹ ਦੌੜਨਾ ਦਸ ਤਰੀਕ ਨੂੰ, ਰਾਤ ਨੂੰ ਇਹ ਹੈ
ਅੱਛਾ ਉਰੇ
ਹਾਂ ਆਹੀ ਕੱਢਿਆ ਅੱਜ, ਫਿਰ ਉਹ ਧੁੱਪ ਅੱਗੇ ਨਿਕਲ।
ਸ਼ਵਾਤ ਪੋਸਟਰ ਸ਼ਵਾਤ ਤਾਂ।
ਹਾਂ ਬਾਅਦ ਤਾਂ ਕੱਦਾ ਪਾਇਆ, ਅੱਗੇ ਨਹੀਂ ਪਾਇਆ।
ਅੱਛਾ
ਹਾਂ ਬਾਕੀ ਚੈਨਲ 'ਤੇ ਵੀ ਪਾ ਦੂੰਗੇ ਬਾਈ, ਦਸ ਤਰੀਕ ਨੂੰ ਪਹੁੰਚ ਜਾਓ
ਹਾਂ
ਦਸ ਨੂੰ ਭਾਈ ਘੋੜਿਆਂ ਦੌੜਾਂ ਭਾਵਾਲ ਸ਼ਹੀਦਾਂ ਪਰ ਸਭ ਨੂੰ ਖੁੱਲਾ ਸੱਦਾ ਦਿੱਤਾ ਜਾਂਦਾ ਭਾਈ।
ਜੇ ਕੋਈ ਨੇੜੇ। ਹਾਂ ਹਾਂ
ਹਾਂ
ਖੁੱਲਾ ਸੱਦਾ ਹਰੇਕ ਸਾਲ ਹੀ ਹੁੰਦੀਆਂ ਦੌੜਾਂ।
ਹਾਂ ਹਾਂ ਇਹ ਸਾਰੇ ਹੁੰਦੀ ਆ।
ਸਹੀ ਤਾਂ ਸਾਲ
ਦੇ ਗਿਆ ਬਿੱਲ ਨੂੰ।
ਮੈਂ ਖਾਲੀ ਹੋਣੇ ਵਾਲਾ ਜਾਂ ਤੁਸੀਂ ਤੁਸੀਂ ਆਲੂ ਲੈ ਕੇ ਗਏ ਯਾਰ, ਜਦੇ ਉਹ ਗੰਨਾ ਲੈ ਕੇ ਲੱਗ ਗਿਆ।
ਹੈਂ ਖਾਲ ਹਾਂ
ਤੁਸੀਂ ਕਾਹ ਵਜੇ ਗਏ ਆ?
ਨਹੀਂ ਚਾਰ ਸਾਢੇ ਕੁ ਚਾਰ, ਹਾਂ ਪੌਣੇ ਚਾਰ
ਆ ਪੌਣੇ ਚਾਰ,
ਤੁਸੀਂ ਪੌਣੇ ਚਾਰ ਗਏ ਆ?
ਮੈਂ ਚਾਰ ਵਜੇ ਨਿਕਲੇਗਾ।
ਪੌਣੇ ਚਾਰ ਮੈਂ ਤੁਹਾਡੇ ਨਾਲ ਹੀ ਨਿਕਲ ਗਿਆ ਉਹ ਜਦੇ।
ਚਾਰ ਕੁ ਵਜੇ ਨਿਕਲ ਗਏ ਟਰੈਕਟਰ ਸਟਾਰਟ ਲਾ ਕੇ।
ਬਸ ਸਾਢੇ ਤਿੰਨ ਵਜੇ ਉੱਠਿਆ ਉਹ, ਚਾਹ ਚੂ ਪੀਤੀ ਉਹ ਚਾਰ ਵਜੇ ਨਿਕਲ ਗਿਆ।
ਬਸ ਸੇਮ ਹੇਅਰ ਐਸੀ ਵਜੇ ਕਰਿਆ।
ਹੈਂ ਆਹੋ ਸਾਢੇ ਤਿੰਨ ਉੱਠਿਆ ਤਾਂ।
ਅੱਠ ਦਿਨ ਵਜੇ ਉੱਠਿਆ।
ਕਿਆ ਰੇਟ ਲੱਗੇ ਕਿਗੇ?
ਹੈਂ
ਵਿਕਿਓ ਨਹੀਂ
ਹਾਂ
ਕੋਈ ਵੀ ਨਹੀਂ ਵਿਕੀ ਇੰਨੀ ਤੇਜ਼ੀ ਸਾਲੀ।
ਨਹੀਂ ਕੋਈ ਗਾਹਕ ਨਹੀਂ ਆਇਆ, ਹੁਣ ਕਿਆ ਕਰੀਏ?
ਮੇਰੀ ਗੱਲ ਸੁਣ ਲਾ ਇੱਕ, ਤੈਨੂੰ ਇੱਕ ਇੱਕ ਗੱਲ ਦੱਸ ਦਿੰਦਾ ਤੈਨੂੰ ਸਾਹਿਬ ਤਾਂ ਆਲੂ ਦਾ ਇੰਨਾ ਤੇਜ਼ੀ ਆਉਣੀ ਆਲੂ ਦੀ ਇਸੋਂ।
ਹਾਂ ਉਹ ਗਾਹਕ ਹਾਂ
ਹੂੰ
ਹਾਂ ਜਿਹੜੇ ਹਿਸਾਬ ਨਾਲ ਮੀਂਹ ਪਏ ਆ, ਹਾਂ ਗੜੇ ਪੈ ਗਏ ਜਿੱਧਰ ਹੈਗੇ ਤੇ ਜ਼ਿਆਦਾ ਆਲੂ, ਉਹਦੇ ਕਰਕੇ ਪੈ।
ਹਾਂ ਮੀਂਹ ਪੈ ਜਿਹੜੇ ਹਿਸਾਬ ਨਾਲ, ਹਾਂ ਉਹਦੇ ਕਰਕੇ ਇੰਨੀ ਤੇਜ਼ੀ ਆਉਣੀ। ਤੂੰ ਦੇਖੀ ਆਲੂ ਚ ਪੱਚੀ ਰੁਪਏ ਤੱਕ ਥੱਲੇ ਆ ਗਿਆ ਤਾਂ ਮੈਨੂੰ ਕਹਿ ਦੀ
ਬਈ ਰੱਖ ਲਵਾਂ ਫਿਰ ਚੱਕ ਲਾਂ ਵਾਪਸ।
ਤੇ ਸਟੋਰ ਮਾ ਰੱਖ ਦੇਣੇ ਤੇ ਸਾਲੇ ਛਾਂਟ ਕੇ।
ਉਹ ਨਹੀਂ ਚਾਚੇ ਯਾਰ ਇੰਨੇ ਕਾਲੀ ਤੇ ਹੈ ਨਹੀਂ ਨਾ, ਉਹ ਬਰੀਕ ਬਹੁਤ ਆ ਯਾਰ।
ਹੈਂ ਉਹ ਮੇਰੀ ਗੱਲ ਸੁਣ ਲੈ, ਬਰੀਕ ਆਲੂ ਚਾਹੇ ਬੇ ਕੁਛ ਕੁਛ ਵੀ ਕਹਿੰਦਾ, ਆਲੂ ਸੁਥਰਾ ਬਹੁਤ ਆ।
ਉਹ ਦੂਸਰੇ ਨੂੰ ਕਿਆ ਕਰਨਾ, ਉੱਥੇ ਜਾ ਕੇ ਦੇਖ ਲੈ, ਸਾਨੂੰ ਤਾਂ ਸਾਲਾ ਤਰਸ ਜਿਹਾ ਆਉਂਦਾ ਆਪਣੇ ਆਲੂ ਆਪਣੇ ਦੇਖ ਕੇ, ਐਡੇ ਐਡੇ ਆਲੂ ਪਏ ਯਾਰ, ਉਹ ਵੀ ਆਏ ਪਏ
ਸਾਹਮਣੇ ਕੰਪੀਟੀਸ਼ਨ ਤਕੜਾ ਦਾ ਨਾ,
ਅੱਛਾ
ਸਾਹਮਣੇ ਆਲੂ ਦੇ ਕੇ ਡਰ ਲੱਗਦਾ, ਐਡਾ ਆਲੂ ਆ ਸਾਥ ਜਿੱਡਾ ਮੂਰੇ ਪਿਆ, ਸੋ
ਹਾਂ
ਨਾਲੇ ਹੈ ਆਪਣੇ ਆਪਣੇ ਚ ਇੱਕ ਨਹੀਂ ਆਲੂ ਇਹ ਜਿਹਾ,
ਆਫਰ ਕਰ ਕਰਦੇ ਮੂਰੇ ਰੱਖਦੇ ਨੇ ਆਲੂ।
ਅੱਛਾ
ਹਾਂ
ਉਹ ਸਾਰੇ ਇੱਕ ਸਾਰ ਦੇ ਆ।
ਸਾਡੇ ਪੂਰੇ ਖੇਤ ਮਾਣੀ ਦਾ ਹੈ ਆਲੂ।
ਆਇਆ ਚਾਚੇ ਬਿਠਾ ਦਈਏ ਤੈਨੂੰ ਅੱਜ
ਨਾ ਮੈਂ ਨਹੀਂ ਬਹਿੰਦਾ, ਲੱਤਾਂ ਤੜਾਉਣੀ ਐ।
ਐ ਚ ਭਈਆ
ਨਾ ਨਾ ਮੈਂ ਨਹੀਂ ਬਹਿਣਾ ਹੈਗਾ, ਤੂੰ ਰਹਿਣ ਦੇ
ਆ ਕੇ ਫੜ ਕੇ ਤੋਰੂ।
ਭਈਆ
ਭਾਈ, ਮੈਤੇ ਨਹੀਂ ਕੱਖ ਵੱਜ ਕੱਖ ਕੁੱਖ ਵੱਢਣੇ ਨਹੀਂ, ਛੱਡ ਦੋ ਤੁਸੀਂ।
ਉਹ ਕਾਲੇ ਚਾਚੇ ਨੂੰ ਵੀ ਤਾਂ ਬਿਠਾਇਆ ਹੀ ਤਾਂ
ਕਾਲੇ ਨੂੰ ਬਿਠਾ ਦੀ ਕੋਈ ਫੇਰ ਫੇਰ ਆਉਂਦਾ। ਕਾਲੇ ਮੇਰਾ ਨੌਕਰ ਹੈਗਾ, ਮੈਂ ਤਾਂ ਨੌਕਰ ਹੀ ਰੱਖਿਆ ਪਿਆ।
ਜੇ ਬਹਿ ਕਿਤੇ ਨਹੀਂ
ਕੋਈ ਨਹੀਂ, ਅਸੀਂ ਹੈਗੇ ਆ ਬਹਿਣੇ ਵਾਲਾ ਬਾਣਾ।
ਨਾ ਬਈ ਨਾ ਨਾ
ਅੱਜ ਗੁੱਸੇ ਹੋਇਆ ਪਿਆ, ਕਹਿੰਦਾ ਘੁਮਾ ਛੱਡ ਮੈਨੂੰ।
ਮੈਂ ਨਹੀਂ ਬਹਿੰਦਾ
ਚੱਲ ਅੱਛੇ ਹਾਂ ਦੋ ਕਰਨੇ ਪਿੰਡ ਤੱਕ
ਹੈ, ਨਹੀਂ ਮੈਂ ਨਹੀਂ ਬਹਿਣਾ ਬਾਈ।
ਉਹ ਉਹ ਨਹੀਂ ਉਰੇ ਰਹਿਣ ਦੇ, ਉੱਤੇ ਪਿੰਡ ਬਈ ਪਿੰਡ ਨਹੀਂ ਆਣੇ ਕੁਝ ਵੀ ਕਰਨਾ, ਇੱਧਰ ਤੇ ਜਾਂਦਾ ਹੋਇਆ ਹੀ ਟੱਪਦਾ।
ਨੇ।
ਨਾਲੇ ਅੱਜ ਨਵਾਂ ਕੰਟੈਕਟ ਬਾਈ, ਚਾਚਾ ਬੈਠਾ ਘੋੜੀ ਤੇ ਹੈ,
ਲੈ ਐ
ਹਾਂ
ਵਿਆਹ ਨੂੰ ਤਾਂ ਚੜਿਆ ਨਹੀਂ, ਤੈਨੂੰ ਹੁਣ ਚੜਾ ਦਿੰਦੇ।
ਚਾਚਾ ਬੈਠਾ ਘੜੀ ਤੇ। ਚਾਚੇ ਦੇ ਚਾਚੇ ਦੇ ਕੱਲ ਨੂੰ ਆਏ ਨਾ ਨਾ ਆਏ, ਪਲਾਸਟਰ ਲੱਗਾ ਚਾਚੇ ਦੇ। ਠੀਕ ਨੀ ਗੱਲ ਵੀ ਪਲਾਸਟਰ ਲੱਗ ਗਿਆ ਚਾਚੇ ਦੇ, ਲੱਤ ਟੁੱਟ ਗਈ ਆ, ਬਾਂਹ ਟੁੱਟ ਗਈ।
ਉਹ ਨਹੀਂ ਲਾਉਣ ਦਿੰਦੇ, ਉਹ ਘਰਾਂ ਜਾ ਕੇ ਨਾ ਉੱਥੇ ਜਾ ਕੇ ਇਹਨੇ ਖੜ ਜਾਣਾ, ਉਰੀ ਤੇ ਗਰਮ ਹੁੰਦਾ, ਇਹਨੂੰ ਆਏ ਵੀ ਦੌੜ ਛੱਡਣ ਲੱਗੇ।
ਲੈ ਲੈ ਨਾ ਬਾਈ, ਰੇੜਾ ਜੋੜ ਲਾ ਪਿੱਛੇ, ਫੇਰ ਤਾਂ ਬਹਿ ਜਾਊਗਾ।
ਉਹ ਵੀ ਹਾ ਖਤਰਨਾਕ ਹੈ ਬਹਿਣਾ, ਉਹ ਪਰ ਜ਼ਿਆਦਾ ਖਤਰਨਾਕ ਹਾਲੇ।
ਰੇੜਾ ਵੀ ਰਹਿਣ ਦੇ, ਉਹ ਬਿਨਾਂ ਬ੍ਰੇਕੀ ਵਾਲਾ
ਉਹ ਛਾਲ ਤਾਂ ਮਾਰ ਦੂੰਗਾ ਇਹਨੂੰ ਬੰਦਾ।
ਉਹ ਜ਼ਿਆਦਾ ਔਖਾ ਕੰਮ ਆ ਹਲੇ ਰੇੜੇ ਵਾਲਾ, ਇਹ ਫੇਰ ਠੀਕ ਆ ਹਲੇ,
ਰੇੜੇ ਵਾਲਾ ਜਾ।
ਕਿਤੇ ਕਾਲੇ ਵਾਲੇ ਭਈਏ ਵਾਲਾ ਹੀ ਕੰਮ ਹੋ,
ਹੱਥ ਮਾ ਕੰਟਰੋਲ ਤਾਂ ਹੈ ਇਹਦਾ।
ਹੈਂ,
ਕਿਤੇ ਕਾਲੇ ਦੇ ਭਈਏ ਵਾਲਾ ਹੀ ਕੰਮ ਹੋਵੇ ਵਾ ਕਰੀਦਾ ਹੀ ਪੈਂਦਾ ਜਾਵੇ।
ਮੈਨੂੰ ਫੋਨ ਕਰੀ ਜਾਂਦਾ, ਕਹਿੰਦਾ ਘੋਰੇ ਪਰ ਬਸਾ ਯਾਰ ਸਰਦਾਰ ਮੈਨੂੰ।
ਹਾਂ ਹਾਂ ਆ ਜਾ ਫਿਰ।
ਹੋਰ ਮੈਂ ਕਿਹਾ ਤੂੰ ਕਾ, ਮੈਂ ਕਿਹਾ ਮੈਂ ਕਾਲੇ ਨੂੰ ਕਹਿ ਘੋੜੀ ਲੈ ਕੇ ਦੇ, ਮੈਂ ਤਾਂ ਜਾਊਂਗਾ ਕੱਖਾਂ ਨੂੰ।
ਆ
ਜਦੇ ਰੋਕ ਲੈਂਦਾ ਮੈਨੂੰ, ਘੋੜੀ ਵੀ ਬਿਠਾ ਕਹਿੰਦਾ। ਬਾਕੀ ਹੁਣ ਗੰਨਿਆਂ ਦਾ ਕੰਮ ਚੱਲ ਰਿਹਾ ਮਾਰੂ ਮਾਰ ਹੈ। ਆ ਇਹਨਾਂ ਨੇ ਤਾਂ ਸਾਰਾ ਜੱਸਨਾਂ ਨੇ ਉਹਦੇ ਪਰ ਸਿੱਟਦਾ,
ਚੱਲਦਾ ਬਾਈ ਪੂਰਾ। ਕੱਲ ਨੂੰ ਫੇਰ ਘਾਣੀ ਸਾਡੇ ਆ, ਪਰਸੋਂ ਨੂੰ ਘਟੂਗਾ ਕੱਲ ਨੂੰ।
ਜੱਸਨਾਂ ਨੇ ਤਾਂ ਉਹਦੇ ਪਰ ਲਦਾਤਾ ਗੱਡੀ ਨੂੰ, ਦੂਏ ਦਾ ਨਹੀਂ ਲੱਗਣਾ ਆ ਗੰਨਾ ਸਾਰਾ ਹੀ।
ਕਿਹੜਾ ਉਹ ਇਹਨਾਂ ਦਾ ਟਾਲ ਵਾ ਫਿਰ, ਇਹ ਟਾਲ ਪਰ ਜਾਂਦਾ ਇਹ ਸਾਰੇ
ਹਾਂ, ਸਾਰੇ ਟਾਲਦਾ।
ਯਾਰ ਜਾਣੀ ਟਾਪਰ ਦਾ
ਟਾਲ ਪਰ ਜਾਂਦਾ। ਹਰ ਆਗ ਤਾਂ ਦੇਖ ਕਿਹੜੇ ਹਿਸਾਬ ਨਾਲ ਗੰਨੇ ਫਿਰ
ਹਾਂ,
ਕਿਹੜਾ ਕਰਨਾ ਚਾਹੇ।
ਅਠਾਸੀ
ਅੱਜ ਇੰਨਾ ਬਿਮਾਰੀ ਤਾਂ ਨਹੀਂ ਹੈਗੀ ਮੇਰੇ ਕੋਲ ਉਹਨੂੰ ਆਗ ਨੂੰ ਮੁੱਢਾ ਨਾਲੇ ਨਵੇਂ ਖੇਤਾਂ ਕਰਕੇ ਫਰਕ ਹੈਗੀ ਆਉਂ ਇੰਨੀ ਨਹੀਂ।
ਕਿਹੜੇ ਨੂੰ ਆਏ ਤਾਂ ਹੈਗੀ ਉਹ ਇੰਨੀ ਕੁਛ ਪਹਿਲਾਂ ਤੇਰੇ ਛੱਡਣਾ ਨਹੀਂ ਨਾ ਲੱਗਿਆ। ਸਾਡਾ ਗੰਨਾ ਹੁਣ ਸਾਰੇ ਦੇਖ ਖੇਤਾਂ ਮਾ ਗੰਨਾ ਲੱਗਾ।
ਮੈਂ ਤਾਂ ਹੁਣ ਆਹ ਬਾਹ ਦੇਣਾ
ਤੁਹਾਡੇ ਤਾਂ ਵੀਹ ਸਾਲ ਬਾਅਦ ਗੰਨਾ ਲਾਇਆ ਹੋਣਾ ਉਰੇ।
ਕਿਹਦੇ। ਹਾਂ,
ਵੀਹ ਸਾਲ ਮੈਂ ਤਾਂ ਦੇਖਿਆ ਨਹੀਂ ਕਦੇ ਲੱਗਿਆ ਪਿਆ ਉਰੇ।
ਉਰੇ ਤਾਂ ਨਹੀਂ ਹੋਣਾ।
ਫੇਰ ਪਹਿਲਾਂ ਲਾਇਆ ਤੇ ਬਾਬੇ ਦਾ ਹੀ ਲਾਇਆ ਗੱਲ।
ਇਹ ਬਾਹ ਬਾਹ ਕੇ ਕਿਆ ਬੀਜੀ ਹੈ ਜੀ ਹੁਣ?
ਹਾਂ ਹੁਣ ਮੱਕੀ ਹੋਣੀ, ਹੋਰ ਕਿਆ, ਇਹਦੇ ਮੈਂ ਕੱਕੜੀਆਂ ਆਉਣੀਆਂ, ਕੱਕੜੇ ਵੀ ਹੋ ਜੂਗੀ, ਖੀਰੇ ਕੱਕੜੀਆਂ, ਇਹ ਕੋ ਮਰਜ਼ੀ ਲਾ ਲਾ
ਹੁਣ ਤੇ ਕਿਆ ਬੀਜ? ਚੱਲ ਫਿਰ ਜੇ ਤੁਸੀਂ ਜੇ ਤੁਸੀਂ ਵਿਹਲੇ ਹੱਥ ਬਟਾਉਂਗੇ ਫਿਰ ਬੁਲਾ ਲੈਂਦੇ ਆ।
ਲਾ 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 ਲਾ,
ਹੈ, ਚਲੋ ਦੇਖ ਲਓ ਤਜਰਬਾ ਹੁਣ ਕੱਕੜੀ ਵਾਲਾ।
ਹੋਰ ਕਿਆ।
ਅੱਗੇ ਮੰਡੀ ਜਾਣਾ ਚਾਰ ਵਜੇ।
ਹਾਂ ਕਈ ਜੱਗੇ ਗੱਗੇ ਨਾਲ ਤਾਂ ਜਾਂਦੇ ਉਧਰ ਮੰਡੀ ਮੁੰਡੀਆਂ ਲੈ ਕੇ ਪਿੰਡੀਆਂ ਲੈ ਕੇ ਆਏ
ਉਹ ਅੱਗੇ ਭਿੰਡੀਆਂ ਦੇ ਪੌਕੜ ਪਾਓ।
ਮੈਂ ਤਾਂ ਬਹੁਤ ਘਾਣ ਦਾ ਮੰਡੀ ਤੇ ਯਾਰ,
ਹੈ।
ਹਾਂ,
ਹੱਥ ਲੱਗੇ ਬੰਦਾ ਬਹੁਤ ਮੰਡੀ ਤੇ।
ਸਵੇਰੇ ਵੀ ਰੂਹ ਨਾ ਕਰੇ ਜਾਣ ਨੂੰ ਸਾਈਡ ਹੈ।
ਉਹ ਸਬਜ਼ੀ ਦਾ ਕੰਮ ਮਾੜਾ ਨਹੀਂ, ਜਿਹੜੇ ਬੰਦਾ ਇੱਕ ਪਾਸੇ ਹੋਵੇ, ਇੱਕ ਪਾਸੇ ਹੋਵੇ।
ਹਾਂ, ਇੱਕ ਬੰਦਾ ਚਾਹੀਦਾ ਸਬਜ਼ੀ ਪਰ।
ਜੇ ਸਬਜ਼ੀ ਹੁਣ ਤੂੰ ਮੰਨ ਲਈ ਗੱਲ, ਜੇ ਇੱਕ ਬੰਦਾ ਉਹ ਸਬਜ਼ੀ ਪਰ ਹੋਵੇ, ਗੈਲ ਬੰਦਾ ਚਾਹੇ ਦਿਹਾੜੀ ਲਾ ਰੱਖੇ ਉਹ, ਫਿਰ ਉਹਦੇ ਪਰ ਚਾਹੀਦਾ ਉਹ।
ਹਾਂ, ਫੇਰ ਫੇਰ ਚਾਹੀਦਾ ਕੰਮ।
ਜੇ ਹੁਣ ਹਰੇਕ ਪਾਸੇ ਨੱਠਣਾ ਫੇਰ ਨਹੀਂ ਕੰਮ ਲੋਟ ਆਉਂਦਾ।
ਨਹੀਂ ਨਹੀਂ ਨਹੀਂ, ਫੇਰ ਨਹੀਂ ਲੋਟ ਆਉਣਾ।
ਹਾਂ ਫੇਰ ਨਹੀਂ ਲੋਟ ਆਉਂਦਾ ਹੈਗਾ।
ਸਬਜ਼ੀ ਪਤਾ ਮੰਗਦੀ ਬੰਦਾ, ਨੌਕਰ ਤੇ ਉਹ ਕੰਮ ਨਹੀਂ ਹੁੰਦਾ ਜਿਹੜਾ ਆਪ ਕਰਨਾ, ਨੌਕਰ ਦਾ ਨਾਲ ਕਰਾ ਸਕਦਾ ਬਸ।
ਹੋਰ ਹਾਂ ਹਾਂ ਹੋਰ
ਦੇਖਦੇ ਆਂ ਇਹਦੇ ਚ ਹੁਣ ਇਹ ਵੀ ਪਲਟਾਵੇਂ ਮਾਰ ਦੂੰਗਾ ਇਹਦੇ ਹੁਣ ਅੱਜ।
ਕਿਹਦੇ ਜਾ ਮਾਰਦੇ ਪਲਟਾਵੇਂ ਵੱਜ ਜਾਣੇ ਇਹਦੇ ਪਰ ਪਲਟਾਵੇਂ। ਆ ਤਾਂ ਹੁਣ ਦੂਈ ਪਰਚੀ ਉਹ ਪਵਾ ਕੇ ਉੱਥੇ ਕੋਲ ਆ ਗਈ।
ਹਾਂ, ਐਂ ਕਰੂੰਗਾ।
ਦੂਈ ਗੱਲ ਕੰਮ ਨਹੀਂ ਨਾ
ਅੱਜ ਵੀ ਮੈਂ ਚੌਥੇ ਗਰੁੱਪ ਚ ਹੁਣ ਤਾਂ ਚੌਥਾ ਗਰੁੱਪ ਸ਼ੁਰੂ ਹੋਣੇ ਵਾਲਾ।
ਹੈ। ਅੱਛਾ ਤੂੰ ਰੱਖੋ ਜਾਂ ਲੱਤ ਦਾ ਕੋਈ ਪਤਾ ਨਹੀਂ ਕਿੱਧਰ ਮਾਰਨੀ ਇਹਨੇ।
ਉਹ ਨਹੀਂ, ਹੁਣ ਤਾਂ ਠੰਡਾ ਹੋ ਗਿਆ, ਉੱਥੇ ਤੇ ਗਰਮ ਜੀ ਹੁੰਦੀ ਬੈਟਰੀ ਇਹਦੀ, ਬੈਟਰੀ ਗਰਮ ਇੱਕ ਵਾਰੀ ਹੁੰਦੀ।
ਹਾਂ ਹੈ ਜਾਂ ਕਰ ਲੱਤ
ਹਾਂ, ਇਹ ਤਾਂ ਐ ਛੱਡ ਦੇ ਮਾੜਾ ਢਿੱਲਾ ਛੱਡਣ ਦੀ ਦੇਰ ਆ।
ਅੱਛਾ ਸਾਰੀ ਮਿੱਟੀ ਪੈਰਾਂ ਨਾਲ ਪਾਈ ਦੇ ਪਰ ਹਨਾ।
ਹੂੰ ਹੂੰ
ਠੀਕ ਆ। ਆ ਥੋੜਾ ਹੁਣ ਮੀਂਹ ਨਾਲ ਨਾ ਕੱਖ ਲੱਗ ਜਾਣਾ, ਇਹ ਸਪਰੇਅ ਮਾਰ ਦਿਓ ਹੁਣੀ ਇਹਦੇ ਪਰ ਹੈ।
ਉਹ ਤਾਂ ਹੋਣਾ ਹੀ ਹੈ ਭਾਈ, ਆਲੂ ਤਾਂ ਹੋਣਾ ਹੀ ਹੈ।
ਹੂੰ ਪਰ ਇਹਨੇ ਪਤਾ ਨਹੀਂ ਕਦ ਕਟਾਈ ਕਰਨ ਲੱਗ ਜਾਣਾ। ਹੋ ਇਹਦਾ ਕੋਈ ਸੁਰ ਨਹੀਂ ਹੈਗਾ। ਕਟਾਈ ਵੀ ਐਂ ਤਾਂ ਵਧੀਆ ਹੈ।
ਖੁੱਲਾ ਵਿਆ ਖੇਤ ਸਾਲਾ ਸ਼ੱਕਰ ਵਰਗਾ ਹੈ।
ਕੜਾ ਕੜਾਈ ਨਾਲ ਤਾਂ ਫਿਰ ਕੱਖ ਹੋਰ ਹੋ ਜਾਣਾ।
ਕੱਖ ਦਾ ਸਪਰੇਅ ਵੱਜ ਵੇ ਨਾ ਲੋਟ ਹੈ ਜੰਮਣੇ ਦੇ ਪਹਿਲਾਂ।
ਜੰਮਾ ਪਹਿਲਾਂ ਇੱਕ ਸਪਰੇ ਮਾਰਨੀ ਪੈਣੀ ਇਹਨੂੰ,
ਹਾਂ ਠੀਕ ਹੈ।
ਫੇਰ ਕੱਖ ਰੋਟ ਰਹਿੰਦਾ। ਫਿਰ ਉਹਦੇ ਬਾਅਦ ਜਾ ਗੰਨਾ ਉੱਠ ਖੜਿਆ, ਬਾਹਰ ਆ ਗਿਆ, ਫਿਰ ਪਈ ਕੜਾਈ ਕਰ ਦਵੇ।
ਹਾਂ ਬਸ।
ਪਹਿਲਾਂ ਤਾਂ ਫਿਰ ਜਾ ਜਾ ਪਛੇਣਾ ਪੈਣਾ।
ਹੂੰ ਦੇਖ ਖੇਤ ਤਾਂ ਹੁਣ ਇੰਨਾ ਮੀਂਹ ਪਿਆ ਤਾਂ ਆਪਣੇ ਖੇਤ ਵੱਤ ਪਏ ਆ ਇਹ ਹੈ, ਟੌਪ ਦੇ ਖੇਤ ਆ, ਟੌਪ ਦੀ ਮਿੱਟੀ ਹੈ ਇਹ।
ਅੱਧਾ ਖੇਤ ਵਧੀਆ ਬਹੁਤ ਆ, ਸ਼ੱਕਰ ਵਾਲਾ ਖੇਤ ਪਿਆ ਰਿਹਾ ਆਹ ਸੋ ਸੁੱਕ ਵੀ ਗਿਆ ਤਾਂ
ਹਾਂ ਆ ਚੱਲਦਾ ਭਾਈ ਦੇਖ ਲੈ ਗੰਨਾ, ਉਹ ਚੱਲਦਾ ਹੁਣ ਟਾਲ ਪਰ ਨੂੰ ਹਰਾ ਪਿਆ ਸਾਲਾ ਕਚੂਰ ਬਰਸੀਨ ਵਰਗਾ ਖਾਸੀ ਗੰਨਾ ਹੈ।
ਅਟਾਲ ਪਰ ਚੱਲਦਾ। ਖਾਸੀ ਆ ਨਾ ਇਹ
ਇਹਦੇ ਮੈਂ ਬੂਟਾ ਲਾਇਆ ਤੇ ਇਹਨਾਂ ਨੇ, ਆ ਬੂਟਾ ਲਾਇਆ ਤਾਂ ਵਿੱਚ ਬੂਟਾ ਗੰਨੇ ਹੀ ਜ਼ਿਆਦਾ ਚੱਲਦਾ ਇਹਨੇ, ਤਾਂ ਹੀ ਗੰਨਾ ਅਠਾਸੀ ਰੱਖਿਆ ਹੋਇਆ ਇਹਨੇ।
ਆ ਕਿਤੇ ਗੰਨਾ ਮੈਂ
ਪਹਿਲਾਂ ਇੱਧਰ ਲਾਇਆ ਤੇ ਜ਼ਿਆਦਾ ਵੀ ਅਠਾਸੀ ਰੱਖਿਆ ਇਹਨੇ। ਸਿੱਟਣਾ ਸਾਰਾ ਡੰਗਰਾਂ ਨੂੰ ਇਹ ਆ। ਦੋ ਤਿੰਨ ਦੋ ਢਾਈ ਕਿੱਲੇ ਹੋਣੇ ਮੈਂ ਕਹਿੰਦਾ, ਢਾਈ ਤਿੰਨ ਅਠਾਸੀ ਹੋਆ। ਕੱਲ ਵੀ ਭਰੀਆਂ ਹੋਣੀਆਂ ਗੱਡੀਆਂ ਆਹ, ਜਿਹੜੇ ਹਿਸਾਬ ਨਾਲ ਵਾਢਾ ਖੋਲਿਆ ਆ। ਦੋ ਹੁਣ ਫੇਰ ਭਰਤੀ ਹੈ।
ਇੱਧਰ ਵੀ ਬਾਈ, ਇੱਧਰ ਵੀ ਮੈਂ ਕਿਹਾ ਸਾਰਾ ਖੇਤ ਕਰਤਾ ਫਿਕਸ ਆਪਾਂ ਨੇ।
ਕਿਹੜਾ
ਤਿੰਦੇ ਵਾਲਾ ਆਹ ਖੇਤ ਵੀ ਸਾਰਾ ਪੂਲਰ ਕਰਤਾ, ਛੱਟੀ ਛੱਟੀ ਕਰਦੇ ਛਿੱਟੀ ਛੱਟੀ।
ਸਾਰੇ ਹੀ ਬੂਲਰ ਹੋ ਗਿਆ ਉਰੇ ਦਾ ਹੁਣ ਹੁਣ ਤਾਂ ਕੱਖ ਕੱਖਾਂ ਵਾਲਾ ਹੋ ਗਿਆ ਬਸ ਇਹ।
ਉਹ ਪਰਲਾ ਖੇਤ ਉਹ ਵੀ ਛੱਟੀ ਆ, ਐਜ ਵੀ ਛੱਟੀ ਆ, ਆ ਵੀ ਛੱਟੀ ਆ ਕਣਕ ਵਾਲੇ ਵਿੱਚ ਵੀ।
ਆ ਇਹਦਾ ਵੀ ਛਿੱਟੀ, ਉਹ ਵੀ ਛਿੱਟੀ। ਇਹ ਤਿੰਨ ਕਿੱਲੇ ਦਾ ਕਿਹੜਾ ਹੋਊਗਾ ਨਾ?
ਹੂੰ ਸਾਰੇ ਇਹ ਹੋਣਗੇ ਤਾਂ ਡੇਢ ਢਾਈ ਤਿੰਨ, ਹਾਂ ਤਿੰਨ ਤਿੰਨ ਪੂਰੇ ਤਿੰਨ
ਤਿੰਨ ਕਿੱਲੇ ਹੋਣਗੇ ਸਾਰੇ। ਖੜ ਜਾ, ਡੇਢ ਤਿੰਨੇ ਆ, ਉਹ ਥੋੜਾ ਜਿਹਾ ਘੱਟ ਹੈ, ਤਿੰਨੇ ਰੱਖ ਹੈਨਾ, ਤਿੰਨੇ ਕਿੱਲੇ ਬੂਟਿਆਂ ਦੇ ਹੋਊ।
ਤਿੰਨ ਲੱਖ ਕਿੱਲਾ ਹੈ ਡੇਢ ਤੇ ਹੋਏ ਡੇਢ ਤੇ ਢਾਈ, ਢਾਈ ਤੇ ਇੱਕ ਹੋਰ ਰੱਖ ਲਾ, ਸਾਢੇ ਕੁ ਤਿੰਨ ਤਿੰਨ ਕਿੱਲੇ ਦੇ ਵਿੱਚ
ਹਾਂ ਹਾਂ ਹੂੰ ਹਾਂ ਸਾਡੀ ਮੋਟਰ ਵਾਲੀ ਮੋਟਰ ਵਾਲੀ ਚੱਜ ਦੀ ਪਾਓ ਉਰੇ।
ਸਾਢੇ ਤਿੰਨ। ਮੋਟਰ ਪਾਉਂਦੇ ਹੁਣ, ਮੋਟਰ ਪਾਉਂਦੇ ਹੁਣ ਆਪਾਂ ਵਿਹਲੇ ਹੋਵਾ ਹੁਣ।
ਹਾਂ
ਆਹ ਕੂਲਰ ਹੋਏ ਨੇ ਫਿਰ ਮੋਟਰ ਭਰਿਆ ਹੁਣ।
ਉਹੀ ਗੱਲ ਹੈ। ਇੱਥੇ ਜੇ ਜੇ ਮੇਰੀ ਗੱਲ ਸੁਣ, ਜੇ ਵਧੀਆ ਕਮਰਾ ਬਣਿਆ ਹੋਵੇ ਬੰਦੇ ਬਹਿ ਜੂਗੇ। ਨਹੀਂ ਆਪ ਦਾ ਆਪ ਨੂੰ ਤਾਂ ਹੈ ਵਧੀਆ।
ਹੂੰ ਨਾਲੇ ਹੈ ਠੀਕ ਆ, ਪਿੰਡ ਦੇ ਥੋੜੀ ਦੂਰ ਵੀ ਆ, ਉਹ ਵੀ ਠੀਕ ਆ, ਆ ਤਾਂ ਵੀ ਠੀਕ ਆ।
ਪਿੰਡ ਤੇ ਦੂਰ ਭਈਆ ਲੋਟ ਰਹਿੰਦਾ ਥੋੜਾ ਜਿਹਾ। ਪਿੰਡ ਦੇ ਲਾ ਹਲੇ ਲੜੀ ਲੁੜੀ ਜਾਂਦੇ, ਫਿਰ ਗਾਲੀ ਵੱਟੀ ਵੱਟੀ ਜਾਂਦੇ ਗਾਲਾਂ ਜੀਆਂ ਇਹ ਠੀਕ ਨਹੀਂ ਗੱਲਾਂ ਨਾ ਗਾਲਾਂ।
ਹੂੰ
ਜੇ ਤੁਸੀਂ ਇੱਥੇ ਉੱਧਰ ਕੋਠਾ ਪਾ ਕੇ ਨਾ ਸਾਹਮਣੇ ਰਸਤਾ ਦੋ ਖੇਤਾਂ ਨੂੰ ਲੱਗ ਗਿਆ, ਜਿਹੜਾ ਮੂਹਰੇ ਕੋਠਾ ਆਉਂਦਾ ਤੁਹਾਡਾ, ਉਹ ਪਹੀ ਨਹੀਂ ਆਉਂਦੀ ਸਾਹਮਣੇ ਦੇ ਢਿੰਦੇ ਨੂੰ ਜੀ ਵੜ ਕੇ ਇੱਧਰ ਢਿੰਦੇ ਨੂੰ ਵੀ ਲੱਗ ਗਈ ਸਮਝ ਲੈ, ਫਿਰ ਤੁਹਾਨੂੰ ਵੀ ਲੱਗ ਗਈ ਇੱਧਰ।
ਹੂੰ ਹੂੰ
ਇੱਥੇ ਇੱਥੇ ਦਾ ਐ ਵੜ ਜੇ ਕਰਨਾ ਸਿੱਧੇ ਇੱਥੇ ਨੂੰ, ਢਿੰਦੇ ਨਾਲ ਐ ਵੜ ਜੇ ਕਰਨਾ, ਤੁਸੀਂ ਐ ਵੜ ਜੇ ਕਰਨਾ। ਇੱਧਰ ਬਣਾ ਲਓ, ਨਾਲੇ ਤਾਰ ਤੇ ਦੂਰ ਚਲੇ ਜਾਊਗਾ ਹੈਨਾ। ਹੁਣ ਤਾਰ ਲੱਗਦੀ ਆ ਉੱਪਰ ਨੂੰ।
ਮੈਂ ਕਿਹਾ ਚੇਂਜ ਕਰਦੀ ਉਹ ਪਰਾਂ ਲੈ ਜੀ ਮੋਟਰ ਉਹ ਉੱਥੇ
ਕਿੱਧਰ ਲੈ ਲੈ ਉਹ ਹੁਣ ਉਹ ਫਿਰ ਆਏ ਨੂੰ ਘੁੰਮ ਗਿਆ ਮੈਂ ਤਾਂ। ਆ ਆ ਆ ਲੋਟ ਆ ਇੱਥੇ।
ਨਾ ਰਸਤਾ ਆਹ ਹੈਗਾ, ਆਹ ਰਸਤਾ ਹੈਗਾ ਇੱਥੇ ਮੈਂ ਖੜਾ ਦਿਖਾ ਖੜਾ ਮੈਂ ਆ ਪਈ
ਕਿਹੜਾ ਉਹ ਰਸਤਾ ਤਾਂ ਹੈਗਾ, ਫਿਰ ਸਿਰੇ ਤੇ ਪਈ ਛੱਡੂਗਾ। ਆਹ ਲੋਟ ਆ ਇੱਥੇ, ਬੋਰ ਹੋਇਆ ਸਭ ਕੁਝ ਹੋਇਆ, ਪਾਈਪਲਾਈਨ ਦੱਬੀ ਵੀ ਹੈ।
ਉਰੇ ਉਹ ਬਾਹਰ ਅੜਚਨ ਅੜਕਣ ਜੀ ਬਹੁਤ ਆ, ਇਹੀ ਇਹੀ ਤਾਂ ਅੜਚਣ ਤੇ ਤਾਰ ਵੀ ਬਹੁਤ ਸੁੱਤੀ ਆ ਨਾ,
ਆ ਤਾਰ ਆ ਉੱਪਰ ਬਸ, ਹੋਰ ਕੁਝ ਨਹੀਂ ਹੈ। ਤਾਰ ਉਹੀ ਤੈਨੂੰ ਮੈਂ ਦੱਸਦਾ।
ਕਿਸੇ ਦਾ ਲੋਟ ਨਹੀਂ ਹੋਈ ਤਾਰ ਜੀ ਇਹ।
ਹਾਂ।
ਹੇਠਾਂ ਪਾਈਪ ਲਾਈਨ ਉੱਪਰ ਤਾਰ ਆ।
ਇਹ ਤਾਰ ਉੱਪਰ ਨਹੀਂ ਆਉਂਦੀ। ਤੂੰ ਤਾਂ ਪੱਟ ਦੇਵੇ, ਤੂੰ ਤੇ ਜਗ੍ਹਾ ਹੋਰ ਲਾ ਲਵੇ ਦਰਖਤ ਕੋਈ, ਤੂੰ ਤਾਂ ਪੱਟ ਕੇ ਇੱਕ ਨਾ ਲਾ ਲਵੇ।
ਹੂੰ
ਅਸੀਂ ਨਹੀਂ ਰਸਤਾ ਸਿੱਧਾ ਇੱਥੇ ਤੈਨੂੰ ਵੀ ਪੈ ਜਾਏਗਾ ਨਾ, ਸਾਨੂੰ ਵੀ ਪੈ ਜਾਏਗਾ ਨਾ। ਹੁਣ ਤਾਂ ਮਸਾਲਾ ਜਿਹਾ ਨਿਕਲਿਆ ਬਈ ਇੱਟਾਂ ਦਾ ਉਹਨਾਂ ਦਾ
ਗਿਰਨੇ ਵਾਲੀ ਹੁਣ ਤਾਂ
ਕੰਮ ਕਿਰਰੇ ਵਾਲਾ ਹੀ ਲੱਗਦਾ ਹੈਨਾ, ਗੱਡਾ ਨਿਕਲੀ ਆ ਬਈ।
ਤਾਂ ਆਰ ਪਾਰ ਦਿਖਦਾ ਤੇ ਕੰਧਾਂ ਤੇ।
ਆ ਮੈਂ ਤਾਂ ਆਪ ਦੇਖਦਾ ਰੌਤ ਵਾਲੀ ਮੋਟਰ ਢੇੜ ਕੇ ਪਾਉਣੀ ਆ ਯਾਰ, ਹੋਰ ਸਾਲੇ ਕੰਮ ਲੋਟ ਆਉਂਦੇ ਹੈਗੇ। ਉੱਥੇ ਸਾਡੀ ਪਾਈਪ ਲਾਈਨ ਲੀਕ ਹੈ ਇੱਕ, ਮਹਾ ਜਿਆਦਾ ਸਾਲੀ ਸੈੱਟ ਕਰੂੰਗੇ ਉਹਨੂੰ। ਚੱਠੇ ਕੋਲੇ ਪਾਣੀ ਚੋਈ ਜਾਂਦਾ ਜਾਂ ਪਰਾਂ ਨੂੰ ਛੱਡਦੇ ਆ ਨਾ, ਉੱਥੇ ਪਾਣੀ ਚੋਈ ਜਾਂਦਾ, ਉਹ ਅਸੀਂ ਵੀ ਸੈੱਟ ਕਰਨੀ ਆ ਉਹ। ਲੈ ਚੱਲਿਆ ਮਾਲ, ਦੇਖ ਲੈ ਹੁਣ, ਦੇਖ ਤਾਂ ਕਿਹਦਾ ਗੰਨਾ ਹਰਾ ਹੈ, ਪੂਰਾ ਹਰਾ। ਥੋੜਾ ਪਪੂਲਰ ਇਹ ਵੀ ਉਨੀ ਦੂਰ ਆ ਯਾਰ ਇਹ। ਨਹੀਂ, ਇਹ ਤਾਂ ਥੋੜਾ ਥੋੜਾ ਜ਼ਿਆਦਾ ਦੂਰ ਥੋੜਾ ਜਿਹਾ ਬੂਟਾ
ਇਹ ਜ਼ਿਆਦਾ ਦੂਰ ਨੇੜੇ ਆ।
ਦੋ ਗੱਠੇ ਪਰ ਹੈ, ਇਹ ਅੱਠ ਫੁੱਟ ਪਰ ਹੋਊਗਾ
ਤਾਂ ਗੇੜੇ ਦੋ ਦੋ ਲਾਏ ਉਹਦਾ ਇੱਕ ਵਿੱਕੇ ਮੈਂ ਗੇੜੇ ਦੋ ਲਾਏ ਤਾਂ ਮੈਂ ਗੇੜੇ ਦੋ ਕਰੇ ਆ।
ਹੈ। ਉਹ ਤੋਂ ਹੋਇਆ ਤੇਰਾ, ਉਹ ਥੋੜੇ ਨੇੜੇ ਉਹ ਉਹ ਮੈਂ ਕਹਿੰਦਾ ਛੇ ਪਰ ਹੋਣਾ, ਸਾਢੇ ਛੇ ਛੇ ਪਰ ਹੋਊ, ਛੇ ਤੇ ਛੇ ਪਰ ਹੋਣਾ।
ਇਹ ਇਹ ਨੇੜੇ ਆ। ਹਾਂ, ਇਹ ਨੇੜੇ ਆ। ਨਹੀਂ ਨਹੀਂ, ਛੇ ਤਾਂ ਨਾ ਨਾ ਛੇ ਫੁੱਟ ਕਿੱਥੇ ਆ? ਛੇ ਤਾਂ ਬਹੁਤ ਘੱਟ ਆ।
ਨਹੀਂ ਨਹੀਂ, ਛੇ ਦਾ ਹੋਊਗਾ ਯਾਰ, ਆਏ ਬੂਟੇ ਦੇ ਬੂਟਾ ਛੇ ਹੋਊਗਾ, ਉਹ ਖਾਏਗਾ।
ਆਹ ਐ ਨੂੰ ਹਾਂ, ਛੇ ਫੁੱਟ ਕਿੱਥੇ ਹੋਊਗਾ ਇਹ? ਨਹੀਂ, ਉਹ ਨਹੀਂ ਸਕਦਾ ਇੱਥੇ। ਛੇ ਫੁੱਟ ਨਹੀਂ ਹੈਗਾ ਇਹ,
ਇੱਕ ਕਰਮ ਹੈ, ਸਾਢੇ ਪੰਜ ਫੁੱਟ ਹੈ।
ਸਾਢੇ ਕੁ ਪੰਜ ਫੁੱਟ ਆ। ਹਾਂ
ਹਾਂ, ਸਾਢੇ ਪੰਜ ਫੁੱਟ ਹੈ।
ਬਾਜੀ ਬਸ ਇੱਥੇ ਇੰਨੀ ਗਲਤੀ ਆ।
ਹਾਂ
ਆਉਣ ਚਲੀਏ,
ਚੱਲ ਚੱਲੀਏ। ਹੈਲੋ,
ਕਰ ਲੈ ਭਾਈ ਗੱਲ। ਬਾਕੀ ਭਾਈ
ਮੈਂ ਇੱਧਰ ਖੇਤ ਭਾਈ ਨਹੀਂ ਆਉਂਦਾ ਜੀ,
ਤਿੰਦੇ ਦੇਖ ਲਈ ਆਪਣੇ ਭਾਈ ਬੂਟੇ ਹਲਾਏ ਵੇ
ਇੱਧਰ ਹੈ ਨੇਰੇ ਵਾਲੇ ਕਿੰਨੀ ਕੀ ਕਰਨਾ
ਸਾਰੇ ਬੂਟੇ ਬੂਟਾ ਕਰਤਾ ਭਾਈ।
ਕੇ। ਹਾਂ,
ਜਿੱਦਣ ਇਹਨੂੰ
ਕੱਢ ਕੱਢ ਬੱਲਾ ਨਿਕਲ ਲੱਗ ਗਿਆ ਹੁਣ।
ਜਿੱਦਣ ਪਤਾ ਆ ਗਿਆ
ਇਹ ਇੱਥੇ ਆਹ ਏਰੀਆ ਦਾ ਕੁਝ ਵੀ ਨਹੀਂ ਦਿਖਣਾ, ਆਹ ਏਰੀਆ ਮਾ ਜ਼ਿਆਦਾ ਬੂਟਾ ਜ਼ਿਆਦਾ, ਸਭ ਤੋਂ ਜ਼ਿਆਦਾ ਆਹ ਏਰੀਆ 'ਚ ਹੋਰ ਯਾਰ ਉੱਧਰ ਵੀ ਹੈਗਾ, ਉੱਧਰ ਥੋੜਾ ਵਿੱਚ ਨੂੰ ਹੈਗਾ ਬਿੱਥਾ
ਬੂਟਿਆਂ ਨੂੰ ਬਹੁਤ ਜ਼ਿਆਦਾ ਹੋ ਗਿਆ ਸਾਰੇ ਉਹ ਉਰੇ ਤੇ ਇੱਧਰ ਨੂੰ ਜਿੱਥੇ ਮਰਜ਼ੀ ਨਿਗਾਹ ਮਾਰ, ਹਾਂ ਬੂਟੇ ਬੂਟਾ ਇੱਧਰ ਖਾਲੀ ਰਿਹਾ।
ਬੂਟੇ ਬੂਟਾ ਚੱਲੂਗਾ।
ਹਾਂ ਬਬਲੂ ਦਾ ਚਾਚਾ ਦਾ।
ਜਿੱਥੇ ਆਪਾਂ ਨੇ ਕੱਲ ਪਰਚੀ ਭਰੀ ਹੈ, ਉੱਥੇ ਸਹੀ ਕੋਈ ਕੀਲਾ ਸਾਫ ਖਾਲੀ ਨਹੀਂ ਹੈਗਾ।
ਹਾਂ ਹਾਂ, ਕੋਈ ਸਾਫ ਨਹੀਂ, ਸਭ ਐਨ ਬੂਟਾ ਹੀ ਬੂਟਾ ਹੈ।
ਇੱਧਰ ਨੂੰ ਚਲੇ ਜਾਓ, ਜਗਦੀਪ ਦੀ ਮੋਟਰਸਾਈਕਲ ਨਹੀਂ ਖਾਲੀ ਹੈਗਾ, ਉਹਨੇ ਬੂਟੇ ਲਾਤੇ ਜਗਦੀਪ ਨੇ।
ਹਾਂ, ਇੱਧਰ ਇੱਕ ਪਾਸਾ ਆਹ ਬਲਵੀ ਚਾਚੇ ਦਾ ਖੇਤ ਮੰਨਿਆ ਬੂਟਾ,
ਹੋਰ ਬੂਟੇ ਇਹਨਾਂ ਨੇ ਪਟਾਏ ਆ ਹੁਣ ਲਾਉਂਗੇ ਹੁਣ ਇੱਧਰ ਲਾਤੇ ਨੇ ਗਾਹ, ਉੱਧਰ ਲਾਤੇ ਉਹਨਾਂ ਨੇ ਦੂਏ ਖੇਤ 'ਚ।
ਇਹਨੇ ਵੀ ਹੋਮ ਹੋਮ ਪਟਾਇਆ ਹਲੇ। ਇਹ ਲਾਉਂਗਾ ਅਗਲੇ ਸਾਲ ਲਾਉਂਗੇ ਵੀ। ਹਾਂ
ਉੱਥੇ ਤਾਂ ਲਾਉਂਦੇ ਹੁੰਦੇ ਛੇ ਕਿੱਲੇ, ਇੱਥੇ ਬਬੂਲੇ ਠੋਕਦੇ ਇਹਨਾਂ ਨੇ ਹੁਣ।
ਹੂੰ ਹੋਰ ਕਿਆ, ਦੇਖੋ ਹੁਣ ਕਿਆ ਬਣਦਾ।
ਹੈਂ, ਬੜਿਆ ਪਤਾ ਦਿਖਦਾ ਹੀ ਆ।
ਉਹ ਬੂਟਾ ਉੱਪਰ ਤੱਕ ਕਰਨਾ ਇਹ, ਉਰੇ ਪੈਣਾ ਹਨੇਰਾ ਹਨੇਰ ਕੁੰਭ ਹੋਣਾ ਇਹ।
ਹੂੰ ਜੰਗਲ ਆ, ਜੰਗਲ ਜੰਗਲ ਇੱਥੇ ਜਾਨਵਰ ਟਿਕਣੇ ਆ ਫਿਰ ਹੈ।
ਹੁਣ ਦੇਖੀ ਆ।
ਫੇਰ ਪੜਾਈ ਦੇਖੀ ਕਿਹੜੇ ਹਿਸਾਬ ਨਾਲ ਕਰਨੀ ਇਹਨਾਂ ਨੇ। ਬਹੁਤ ਪੜਾਈ ਕਰਦੇ ਜਿੱਥੇ ਫਿਰ ਟਿਕ ਗਏ। ਅਠਾਸੀ ਆ, ਪਰ ਹੁਣ ਆਹ ਗੰਨਾ ਤਾਂ ਮਿੱਠਾ ਇਹ ਸਾਲਾ ਆਪਣੇ ਬੀਜਿਆ ਪਚਾਨਵੇਂ ਪਚਾਨਵੇਂ ਗੰਨਾ ਇਹ।
ਇਹ ਤੇਰਾ ਪਚਾਨਵੇਂ ਲਾਇਆ ਸਾਰੀ, ਇਹ ਸਾਰੀ ਪਚਾਨਵੇਂ ਸਿਰ ਤੱਕ।
ਹਾਂ, ਇਹਨੂੰ ਇਹਨੂੰ ਪਾੜੂੰਗੇ ਸਾਲੇ ਗੰਨੇ ਨੂੰ।
ਮਾ ਮੋਟਾ ਐਡੂ ਅਠਾਰਾਂ ਅਠਾਰਾਂ ਦੂਏ ਸਾਡਾ ਐਂਡ ਚ।
ਹੂੰ,
ਬਾਕੀ ਦੇਖਦੇ ਆ ਕਿਆ ਨਿਕਲਦਾ ਹੁਣ। ਤਾਂ ਚੱਲੀਏ ਬਾਈ ਫਿਰ।
ਚੱਲੀਏ, ਚੱਲ ਚੱਲੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਫੇਰ ਇੱਕ ਵਾਰ।
ਹੂੰ
ਤੇ ਲੋ ਬਾਈ ਆ
ਧੂਣੀ ਦੇ
ਦੇਖ ਰਹੇ ਆ। ਚਾਚੇ ਕਿੰਨਾ ਹੋ ਗਿਆ ਫਿਰ ਗੰਨਾ?
ਕਿਆ ਗੰਨਾ ਮੈਂ ਛੱਤ ਹਾਰ ਗਿਆ ਭਾਈ।
ਹਾਰ ਗਿਆ ਸ਼ੁਕਰ
ਹਾਂ,
ਜਿੱਤਿਆ ਕੌਣ?
ਜਿੱਤਿਆ ਗੱਗਾ,
ਅੱਜ ਵੀ
ਹੂੰ ਕਿ ਉੱਪਰ
ਹੈ।
ਜਿੱਤ ਗਿਆ ਪੰਜ ਪੰਜ ਹਜ਼ਾਰ ਕੁਆਂਟਲ ਨਾਲ ਜਿੱਤ ਗਿਆ।
ਇਹ ਜਿੱਤ ਤਾਂ ਇੱਕ ਕੁਆਂਟਲ ਦੀ ਉਹ ਜਿੱਤ ਜਿੱਤ
ਉਹਦਾ ਗਿਆ ਹੀ ਤਾਂ ਬਜਾਏ ਇੱਕ ਵਧੇ ਦੋ ਵਧੇ
ਜਿੱਤ ਵਾਲਾ ਕੀ ਆ ਬਾਈ।
ਜਿੱਤ ਤਾਂ ਉੱਤੇ ਸਟੈਪਾਂ ਦੀ ਵੀ ਤੀ, ਉਹ ਤੇ ਜਾਂ ਚਾਰ ਸਟੈਪ ਅੱਗੇ ਆਇਆ ਫਿਰ ਹਾਰ ਗਿਆ।
ਹੈ
ਮੈਂ ਕਿਹਾ ਦਲਵੀਰ ਕੱਲ
ਕਿੰਨਾ ਹੋਇਆ ਗੰਨਾ ਚ?
ਹੈ ਉਹ ਕਹਿੰਦਾ ਨੱਬੇ ਤੋਂ ਉੱਪਰ ਹੋ ਜਾਣਾ।
ਕਿੰਨਾ ਹੋਇਆ ਫੇਰ?
ਮੈਂ ਕਹਿੰਦਾ ਨਹੀਂ
ਪਝੱਤਰ ਸੱਤਰ
ਇਹਨਾਂ ਕਹਿੰਦਾ ਨਹੀਂ ਪਚਾਸੀ ਤੇ ਨੱਬੇ,
ਨਹੀਂ ਅੱਸੀ ਪਚਾਸੀ ਅੱਸੀ ਪਚਾਸੀ।
ਹੈ
ਅੱਸੀ ਤੇ ਇਹਨਾਂ ਕਹਿੰਦਾ ਨੱਬੇ ਥੱਲੇ, ਮੈਂ ਕਹਿੰਦਾ ਨੱਬੇ ਦੇ ਉੱਪਰ।
ਹਾਂ, ਇੰਨਾ ਕੁ ਇੰਨਾ ਕੁ ਦਾ ਫਰਕ ਬਸ।
ਆ ਸ਼ਰਤ ਦਿੱਤੀ।
ਫਰਕ ਤਾਂ ਫਰਕ ਹੀ ਹੈ ਜੇ ਜੋ ਜੇ ਇੱਕ ਗੰਨਾ ਵੱਜ ਜਾਂਦਾ ਫਰਕ ਪੈ ਗਿਆ ਬਸ।
ਫਰਕ ਤਾਂ ਫਰਕ ਹੈ ਚਾਚੇ।
ਮੈਂ ਕਿਆ ਕਹਿੰਦਾ ਹੈ ਫਿਰ ਸਾਡੀ ਦੋਹਾਂ ਦੀ ਸ਼ਰਤ ਹੈ, ਤੁਸੀਂ ਕਾਹਨੂੰ ਥੋੜਾ ਜੀਬਾਂ ਸਵਾਰਦੇ ਆ ਹੈ?
ਕਾਤੇ ਲੈ ਲੈ
ਬੱਲੇ ਤੇਰੇ
ਪੁੱਛ ਲਾ ਅੱਗੇ ਨੂੰ।
ਕਿਲੋ ਪਨੀਰ ਦੇ ਪਕੌੜੇ ਛੱਡਦਾ ਦੋਹਾਂ ਦੇ,
ਨਹੀਂ, ਸਾਡਾ ਜ਼ੋਰ ਨਹੀਂ। ਦੋਹਾਂ ਦੀ ਸ਼ਰਤ ਹੈ ਸਾਡੀ ਦੋਹਾਂ ਦੀ।
ਹਾਂ
ਕਿਲੋ ਪਨੀਰ ਦੇ ਪਕੌੜੇ ਖਾਣ ਦੋਹਾਂ ਨੇ ਅਸੀਂ।
ਕੀ ਹੈ
ਸਾਨੂੰ ਸਾਲੀ ਨੀਂਦ ਨਹੀਂ ਆਈ ਰਾਤ।
ਹਾਂ ਆਈ ਸ਼ਰਤ ਬਾਰੇ ਸੋਚੀ ਗਏ।
ਹਾਂ ਤੁਸੀਂ ਹੁਣ ਆ ਗੱਲ ਕਹਿ ਦੋ,
ਹਾਂ
ਉਹ ਤੁਸੀਂ ਹੁਣ ਲਾ ਲਓ ਪਾਈ ਦੀ ਆਹ ਠੀਕ ਹੈ ਗੱਲ
ਅਸੀਂ ਕਾਹਤੋਂ ਲਾਈਏ? ਅਸੀਂ ਤਾਂ ਸੁਨੇਹਾ ਦੇ ਤਾਂ ਸ਼ਰਤਾਂ ਤੇ। ਹਾਂ
ਪਹਿਲਾਂ ਤੂੰ ਤਾਂ ਆਪਣੀ ਪਕਾ ਹੁਣ ਲੈ ਮੁੱਕਰ ਗਿਆ।
ਨਾ ਅਸੀਂ ਜਦੇ ਕਿਹਾ ਵੀ ਭਾਈ ਬਾਹਰ ਗੱਗੇ ਦੀ ਸ਼ਰਤ ਹੈ ਤੁਹਾਨੂੰ।
ਉਹ ਲੈ ਫਿਰ ਤੇਰੀ ਗੱਗੇ ਦੀ ਫਿਰ।
ਇਹਦਾ ਇਹਦਾ ਮੈਚ ਫਿਕਸ ਹੋ ਗਿਆ ਫਿਰ ਚਾਚੇ, ਇਹਦਾ ਫਿਕਸ ਆ ਕੰਮ।
ਹਾਂ ਫਿਰ ਫਿਰ ਸਵਾਦ ਤਾਂ ਸਾਨੂੰ ਵੀ
ਤੂੰ ਲਾ ਲੈ ਗੱਲ ਨਹੀਂ ਹੈ,
ਹਾਂ ਹਾਂ ਸਾਨੂੰ ਵੀ ਪਤਾ ਲੱਗੇ ਚਾਚੇ ਦੀ ਹਾਰ ਕਿਹੋ ਜੀ ਆ।
ਦਿਖਾਵੋ, ਲੂਣ ਮਿਰਚ ਤਾਂ ਅਸੀਂ ਵੀ ਦੇਖੋਗੇ। ਹਾਂ
ਸਾਡਾ ਕੋਈ ਪਤਾ ਨਹੀਂ।
ਹਾਂ
ਅਸੀਂ ਪਨੀਰ ਦੇ ਪਕੌੜੇ ਹੋਰ ਪਾਸੇ ਵੀ ਬਦਲ ਸਕਦੇ ਅਸੀਂ, ਉਧਰ ਕਿੱਧਰ ਮਰਜ਼ੀ ਆਈ ਅਸੀਂ।
ਕਿੱਧਰ ਨੂੰ
ਚਾਚਾ ਤੂੰ ਪੈਗ ਨਾ ਲਾਇਆ ਕਰ ਯਾਰ।
ਚੱਲ ਤੇਰੇ ਨਾਲੇ ਚਾਚੇ, ਚੱਲ ਚੱਲ।
ਚੱਲ ਪੱਕਾ ਪੱਕਾ ਚੱਲ ਭਾਈ ਕਾਕਾ, ਠੀਕ ਹੈ ਚਲੋ ਫਿਰ ਤੂੰ ਸਾਡੇ ਨਾਲ ਰਹੀਂ,
ਹੂੰ
ਚਲੋ ਕਿੱਥੇ ਨੂੰ ਚੱਲ, ਉਹ ਗੱਡੀ ਖੜੀ ਆ, ਤੂੰ ਜ਼ਲਬ ਮਾਰ
ਠੀਕ ਹੈ। ਲੈ ਚੱਲ ਇੱਥੇ ਘੁੰਮਾਂਗੇ ਨਾ ਤੁਸੀਂ ਗਿਣੂਗੇ
ਚੱਲ ਗਿਰ,
ਚੱਲ ਗੇਰ ਉੱਤੇ ਹੀ ਬਲੌਗ ਬਣਾ ਲੈਣਾ ਆਪਾਂ ਨੇ।
ਜੇ ਨਾ ਗਿਰਿਆ ਤੂੰ ਨਿਕਲ ਜੀ ਜਦੇ। ਚੱਲ ਪਹਿਲਾਂ ਗਿਰ।
ਹਾਂ
ਆਹ ਮਾਰਾ ਝਾਲੇ ਵਾਲੇ ਬਾਈ,
ਹਾਂ ਚੱਲ, ਆ ਚਾਰ ਆ ਚਾਰ ਬੰਦੇ ਬੈਠੇ ਆ,
ਝਾਲੇ ਵਾਲੇ ਮਾਰਾ ਛਾਲ
ਹਾਂ ਆਪਣੇ ਮੂੰਹ ਤੇ ਹੀ ਗਿਆ।
ਤੂੰ ਮਾਰ ਜਦੇ ਮਾਰਨੀ ਨਾਲ।
ਪੱਕਾ ਹੈ। ਮੈਂ ਮਾਰਦਾ ਨਹੀਂ ਅਰਜਾ, ਮੈਂ ਸੁੱਕਾ ਹੀ ਆ ਰਾਜ ਵਾਲਾ ਖੂ
ਹਾਂ ਚੱਲ ਫਿਰ ਮੈਂ ਵੀ ਮਾਰਦਾ ਨਹੀਂ, ਅਸੀਂ ਵੀ ਜੇ ਮਾਰਨੀ ਉੱਪਰੇ ਮਾਰਨੀ ਤੇਰੀ ਜਾ ਕੇ ਸੁੱਕੇ ਚ ਐਨੀ ਸੱਟ ਤੈਨੂੰ ਪਾਣੀ ਚ ਨੀ ਲੱਗਣੀ, ਨਹੀਂ ਸੁੱਕੇ ਚ ਲੱਗਣੀ।
ਅਸੀਂ ਵੀ ਉਹਦੇ ਮਾਰ ਰਹੀ ਹੈ।
ਨਹੀਂ। ਇੰਨਾ ਕਿੰਨਾ ਹੈਗਾ ਤਾਂ ਪਹਿਲਾਂ ਜਦ ਲੱਦਣ ਲੱਗੇ ਨਾ, ਜਦ ਸਾਨੂੰ ਆਏ ਤਾਂ ਵੀ ਚਾਲੀ ਕੁਆਂਟਲ ਹੋਣਾ ਇਹ।
ਜ਼ਿਆਦਾ ਨਹੀਂ ਗੱਲ ਲੱਗਦਾ। ਹਾਂ ਅਸੀਂ ਇੱਧਰ ਉੱਧਰ ਲੱਗ ਗਏ ਤੇ ਗੰਨੇ ਦੀ ਗੱਲ
ਹਾਂ,
ਉਹ ਬਸ ਜੀ ਬਸ, ਤਾਂ ਹੀ ਅੱਜ ਮੇਰਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਤਾਂ।
ਕਰਨ।
ਕਬੂਲਰ ਬਾਬਾ ਪੂਰਾ ਭਰੀ ਤਾਂ ਐ ਨਹੀਂ ਦੀ ਕੋਰੇ, ਇੱਕ ਉਹ ਖੰਭੇ ਕੋਲ, ਇੱਕ ਫਿਰ ਉਹ ਕਹਿੰਦੇ ਤੂੜੀ ਵਾਲੇ ਕੋਲ, ਪਚਾਲੀ ਭਰੀ ਤੇ ਸਾਈਡਾਂ ਚੱਕਤਾ ਕੰਮ
ਹੂੰ ਪਰ ਭਾਈ ਇਹ ਬੰਦਿਆਂ ਨੇ ਚੁਗੇ ਹੀ ਹੈ ਗੰਨਾ ਸਾਹਿਬ ਜੀ, ਉਹ ਤਾਂ ਵੱਢਿਆ ਨਹੀਂ
ਅੱਛਾ
ਉਹਦਾ ਪਤਾ ਨਹੀਂ ਭਈਏ ਛੱਡ ਕੇ
ਹੈ।
ਫਿਰ ਵੀ ਬਹੁਤ ਪਰਚੀ ਹੋ ਗਈ ਸਮਝ,
ਕਾਹਦੀ ਨੱਠੇ ਹੈ।
ਹੂੰ
ਪਰਚੀ ਹੋ ਗਈ।
ਪਰਚੀ ਹੋ ਗਈ ਜੀ।
ਡੇਢ ਕਿੱਲੇ ਚੋਂ ਨੱਬੇ ਦੇ ਉੱਪਰ।
ਉਹ ਟਾਲ ਵਾਲੇ ਨੇ ਵੀ ਤੇ ਲੈਣਾ, ਟਾਲ ਵਾਲੇ ਟਾਲ ਦੇ ਟੁਕੜੇ ਤੇ ਬਾਈ,
ਨਹੀਂ ਨਹੀਂ
ਹੂੰ ਨਹੀਂ ਨਹੀਂ ਲੋਟ ਆਉਂਦਾ।
ਜਾਂ ਬਿੰਗਾ ਕਹਿੰਦਾ ਮਸ਼ੀਨ ਮਾਈ ਲੋਟ ਆਉਂਦਾ ਹੈਗਾ।
ਹੂੰ
ਉਹਨਾਂ ਨੇ ਤੇਰੇ ਹੁਣ ਆਹ ਉਹਦਾ ਘੁੰਮਦੇ ਦਾ ਕਹਿੰਦਾ ਸਿੱਧਾ ਪਿਆ, ਦੇਖੀ ਗੱਡੀਆਂ ਭਰ ਭਰ ਜਾਂਦੀਆਂ, ਭੱਜ ਨੱਠ ਨੱਠ ਰਹੀਆਂ ਚਾਰ ਦਿਨ ਪਹਿਲਾਂ ਲਈ।
ਹਾਂ, ਭੱਜ ਭੱਜ ਜਾਂਦੀਆਂ ਗੱਡੀਆਂ। ਜਵੀ ਦਾ ਬਹੁਤ ਰੇਟ ਹੋ ਗਿਆ।
ਹਾਂ
ਅੱਜ ਜੱਗੇ ਨਾਲ ਹੀ ਗਏ ਆ ਲੈ ਕੇ, ਦੇਖਦੇ ਕਿਆ ਰੇਟ ਲੱਗਦੀ ਉਹ।
ਤਿੰਨ ਸੌ ਦੇ ਗੇਟ ਚ ਰਹਿ ਗਈ ਆ।
ਜੱਗੇ ਵਧੀਆ ਰਹੇ, ਵੱਢ ਲਈ ਦੋ ਦਿਨ ਮੈਂ ਜਗਾ ਲੈਣਾ ਵਧੀਆ, ਗਲ ਗਈ ਨਹੀਂ ਪੀਲੀ ਹੋਣ ਲੱਗ ਗਈ ਤੀ
ਨਹੀਂ, ਗਲ ਗਈ ਤੀ, ਗਲ ਗਈ।
ਹੂੰ।
ਉਹ। ਜੇ ਦੋ ਚਾਰ ਦਿਨ ਨਾ ਵੱਢਣੀ ਇਹਨੇ ਖਤਮ ਹੈ, ਦੋ ਦਿਨ ਮੈਂ ਮਕਾ ਦੇਣਾ ਬਸ ਇਹਨੂੰ। ਹੁਣ ਤਾਂ ਲੇਬਰ ਮਿਲੀ ਵੀ ਇਹਨਾਂ ਨੂੰ ਬਸ ਫਿਰ।
ਹਾਂ ਹਾਂ, ਉਹ ਵੀ ਲੱਗ ਗਈ ਹੁਣ ਰੰਗ ਜਿਹਾ ਬਦਲਣ ਉਹ।
ਹੂੰ
ਤੇਰੀ ਤੇਰੀ ਪਰਚੀ ਕਾਹਦਾ ਹੁਣ?
ਅੱਜ ਧੁੱਪ ਤੇ ਹੈ ਮੇਰੇ ਤਾਂ ਗਾਹਾਂ ਆਉਣੀ ਆ।
ਚੱਲ ਇੰਨੇ ਨੂੰ ਵੀ ਫੇਰ ਆਪਣਾ
ਚੌਥੇ ਗਰੁੱਪ 'ਚ।
ਹਾਂ,
ਅਸੀਂ ਵੀ ਇੱਕ ਆਹ ਪਰਚੀ ਸਿੱਟ ਕੇ ਨਾ ਹੁਣ
ਮੇਰੇ ਵੀ ਚੌਥੇ 'ਚ।
ਮਾਰਚ ਜਾਊਗੀ।
ਆਹ ਪਰਚੀ ਸਿੱਟਦੇ ਨਹੀਂ ਇੱਕ ਹੋਰ
ਹੂੰ
ਹਾਂ
ਜਿਹੜੀ ਹੁਣ ਆਈ ਵੀ ਹੈ,
ਹੂੰ
ਹਾਂ
ਇਹਦੇ ਬਾਅਦ ਫੇਰ ਵੱਢ ਲਾ ਦੇਣਾ ਜਵੀ ਨੂੰ, ਫਿਰ ਪੰਜ ਚਾਰ ਦਿਨ ਜਵੀ ਫੇਰ ਲਾਉਂਦੇ ਆ, ਦੋ ਕਿੱਲੇ ਖੜੇ ਜਾਂ ਹੈ ਕਿ ਨਹੀਂ?
ਹਾਂ, ਉਹ ਆਈ ਹੂੰ।
ਹੂੰ।
ਕੱਲ੍ਹ ਨੂੰ ਤਾਂ ਟਰੈਕਟਰ ਛੱਡ ਕੇ ਆਉਣਾ।
ਕੱਲ੍ਹ ਨੂੰ ਆਹੋ ਕਹਿੰਦਾ ਜਾ ਛੱਡ ਕੇ ਆਉਣਾ ਇਹ
ਫੋਨ ਆਇਆ ਤਾਂ, ਕਹਿੰਦਾ ਜਾਣਾ ਸਵੇਰੇ।
ਕਹਿੰਦਾ ਮੈਂ ਤੁਲ ਗਿਆ ਗੰਨਾ, ਕਹਿੰਦਾ ਤੁ- ਤੁਲ ਗਿਆ।
ਨਾ, ਮੈਨੂੰ ਆ ਲਿਆ ਫੋਨ, ਕਹਿੰਦਾ ਤੁਰ ਗਿਆ, ਤੁਰਨ ਲੱਗਿਆ ਤਾਂ ਉੱਥੇ ਤੇ।
ਹੂੰ ਹਾਂ ਤੇ ਤਾਂ ਗਿਆ ਯਾਰ, ਜਿੱਤ ਹਾਰ ਦਾ ਬਣੀ ਵੀ ਉਹ ਹੈ।
ਚਾਚੇ ਹਾਰ ਗਿਆ ਤੂੰ ਹੈਂ।
ਫਿਰ ਸਾਡੇ ਨਹੀਂ, ਤੇਰੀ ਜਿੱਤ ਹਾਰ ਹੋ ਗਈ, ਸਾਡਾ ਜੀਪ ਸਵਾਰੀ ਦਾ ਕੀ ਫਾਇਦਾ ਹੋਇਆ?
ਦੇਖ ਪਹਿਲਾ ਚਾਚਾ ਪਹਿਲਾ ਚਾਚਾ ਤੇ ਦਿਲੋਂ ਰਾਈ ਗਿਆ, ਫਿਰ ਮੈਨੂੰ ਰਾਈ ਗਿਆ, ਮੰਨਦਾ ਹੀ ਚਾਚੇ ਨੂੰ ਹੁਣ ਟੱਕਰਿਆ ਤੂੰ।
ਸਾਰੇ ਹੁਣ ਟੱਕਰਿਆ ਤੁਸੀਂ ਹੈ।
ਹਾਂ, ਕੋਈ ਨਹੀਂ ਚਾਚੇ, ਜਿੱਤ
ਨਹੀਂ ਤੇ ਇਹ ਜਿੱਤ ਹਾਰ ਉਹ ਮਾੜੀ ਮੋਟੀ ਦਾ ਕੁਛ ਨਹੀਂ ਹੁੰਦਾ, ਉਹਨੂੰ ਜਿੱਤ ਹਾਰ ਨਹੀਂ ਕਹਿੰਦੇ, ਜਿਹੜੀ ਪੰਜ ਚਾਰ ਵੋ- ਵੋਟਾਂ ਨਾਲ ਹੋਵੇ, ਪੰਜ ਸੌ ਦੇ ਸੌ ਡੇਢ ਸੌ ਵੋਟ
ਪਰ ਚਾਚੇ ਦਾ
ਹਾਂ
ਨਾਲ।
ਪੰਜ ਸਾਲ ਹਾਰਿਆ ਵੀ ਰਹਿੰਦਾ ਬੰਦਾ, ਉਹ ਚ ਇੱਕ ਵੋਟ ਨਾਲੇ ਹਾਰੇ।
ਹਾਂ ਹਾਂ।
ਅੱਛਾ ਹਾਂ,
ਆਹੋ ਆਹੋ
ਤਾਂ ਇੱਕ
ਪਰ ਚਾਚੇ ਦੀ ਭਾਈ ਜਿੱਤ ਨਾਲੋਂ ਜ਼ਿਆਦਾ ਜਿਹੜੀ
ਜਿਹੜੀ ਗੈਸ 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 ਸਹੀ ਹੋਦਾ ਮੇਰਾ ਫਿਰ ਤੇ ਇਹ ਤਾਂ ਕਹਿੰਦੇ ਇੱਕ ਸੌ ਵੀਹ ਕੁਇੰਟਲ ਨਾਲ ਆਏ ਹੋ ਜਾਣਾ, ਮੈਂ ਇੱਥੇ ਹੀ ਹੋਣਾ ਗੰਨੇ ਨੇ
ਜਿੱਤ।
ਗੱਗੇ ਰੇੜੀ ਤੇ ਫਿਰ ਬਹੁਤ
ਜਾਂ ਪੰਜ ਦਸ ਕੁਇੰਟਲ ਇੱਧਰ ਉੱਧਰ ਹੋ ਸਕਦਾ ਹੈ ਕਿ ਨਹੀਂ?
ਹੂੰ।
ਗੱਗੇ ਰੇੜੀ ਤੇ ਫਿਰ ਬਹੁਤ ਫਰਕ ਆ ਰਿਹਾ, ਇੱਕ ਸੌ ਵੀਹ ਕਹਿੰਦਾ ਉਹ
ਉਹਦਾ ਬਹੁਤ ਲਾ ਰਿਹਾ ਉਹਦਾ ਤੇਰਾ ਕਿਹੜਾ ਇਹ
ਉਹ ਜ਼ਿਆਦਾ ਉੱਪਰ ਲੈ ਗਿਆ ਹੈ।
ਨਾ
ਨੀਟੂ ਛੱਡਣ ਛੱਡਣ ਵਾਲਾ
ਹਾਂ।
ਨੀਟੂ ਛੱਡਣ ਵਾਲੀ ਹੋਈ ਉਹਦੇ ਨਾਲ।
ਉਹਦਾ ਤਾਂ ਉਹ ਹੀ ਹੈ, ਉਹਦਾ ਉਹਦਾ ਅੰਦਰ ਆ ਰਿਹਾ ਆ।
ਚੱਲ ਕੋਈ ਨਹੀਂ।
ਬਾਕੀ ਇਹ ਠੰਡ ਅੱਜ ਧੁੱਪ ਬਾਈ ਨਿਕਲ ਗਈ।
ਹਵਾ ਬਹੁਤ ਚੱਲਦੀ ਆ ਚ।
ਹਵਾ ਦਾ ਬਾਈ ਮੇਰੇ ਹੁਣ ਉੱਥੇ ਧੁਨੀ ਜੇ ਉੱਥੇ ਲਾਉਂਦੇ ਆਪਾਂ
ਹਾਂ
ਹੂੰ।
ਪਛੱਟ ਪਛੱਟ ਕੇ ਸਿੱਟਦੀ ਹਵਾ।
ਹਾਂ, ਹੂੰ,
ਯਾਰ ਹਾਂ।
ਹੁਣ ਵੀ ਹਵਾ ਤੇਜ਼ ਆ ਠੰਡੀ, ਇਹ ਐਣ ਦੀ ਵਜ੍ਹਾ ਸਾਰੀ
ਤੇਜ਼ ਆ।
ਹਾਂ।
ਹੂੰ।
ਜਿਹੜੀ ਐਣ ਪਈ ਹੈ ਨਾ ਗੋਲੇ।
ਅੱਜ ਯਾਰ ਸ਼ਾਮੀ ਧੁੱਪ ਦੀ ਤੂੰ ਕੋਈ ਕੱਪੜੇ ਕੁੱਪੜੇ ਥੋੜੀ ਖੋਲ ਸਕਦਾ ਤਾ ਵੀ ਜਿਹੜਾ ਮੈਂ ਕੋਟ ਖੋਲ ਦਿੰਦੇ ਆ,
ਨਾ। ਨਹੀਂ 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 ਨਹੀਂ,
ਹਾਂ ਹਾਂ
ਹਵਾ ਵਿੱਚ ਨੂੰ ਐ ਵੱਜਦੀ ਦੀ ਆ ਕੇ ਨਾਲ।
ਉਹ ਕੰਮ ਨਹੀਂ ਤਾਂ।
ਹੋਰ
ਹਾਂ, ਮੈਂ ਤਾਂ ਦੋ ਦੋ ਹਜੇ ਵੀ ਕੋਟ ਪਾਏ ਵੇ ਨਾ, ਗਰਮੀ ਉਹ ਨਹੀਂ ਆਈ ਇੱਕਣਾ ਆਉਂਦੀ ਹੁੰਦੀ ਆ।
ਹੂੰ ਹੂੰ
ਉਹ ਅੱਜ ਮੇਰੇ ਤੈਨੂੰ ਦੱਸਦਾ ਧੁੱਪ ਨਿਕਲੀ, ਧੁੱਪ ਬਹੁਤ ਵਧੀਆ ਨਿਕਲੀ ਹੈ ਸਾਲੀ, ਐਂ ਦਾ ਵੀ ਧੁੱਪ ਮਾ ਬਹਿੰਦੇ ਤੇ ਨਾ ਜਾਂ ਕੁਰਸੀ ਪਰ
ਚਾ ਫਾਇ ਫਾਇਦਾ ਹੋ ਗਿਆ ਮਾੜਾ ਜਿਹਾ ਧੁੱਪ ਨਾਲ, ਹਾਂ ਧੁੱਪ ਠੀਕ ਆ। ਹਾਂ, ਸਵਾਦ ਜਿਹਾ
ਹੂੰ।
ਸਾਲੀ ਨੀਂਦ ਆਉਂਦੀ ਸੀ।
ਆਉਂਦਾ ਹਾਂ।
ਨਹੀਂ ਤਾਂ ਹੁਣ
ਧੁੱਪ ਨਿਕਲੀ ਬਹੁਤ ਟੌਪ ਦੀ, ਮੈਂ ਸਾਰੇ ਅੱਜ ਮੈਸਾਂ ਵੀ ਲੱਗੀਆਂ ਪੂਰੀਆਂ।
ਇੱਕ ਇੱਕ ਹੋ ਹਾਂ, ਇੱਕ ਹੋਰ ਆ, ਧੁੱਪ ਨਾਲ ਹਵਾ ਚੱਲਦੀ ਹੈ ਨਾ, ਇਹ ਸੁਕਾਉਂਦੀ ਧਰਤੀ ਨੂੰ।
ਮੌਸਮ ਐਨ ਖੁੱਲਾ ਤਾ ਅੱਜ। ਹਾਂ।
ਹਾਂ ਹੈਲੋ।
ਇਹ ਵੀ ਫਰਕ ਪੈਂਦਾ।